ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਮੇਰੇ ਛੋਟੇ ਵੀਰ, ਅੱਗੇ ਮੈਂ ਵੱਡੇ ਕਹਿੰਦਾ ਨਾ, ਅੱਜ ਮੈਨੂੰ ਸਾਰੇ ਛੋਟੇ ਹੀ ਲੱਗੇ ਤੇ ਮੈਂ ਛੋਟੇ ਹੀ ਕਹੇ ਆ। ਤੇ ਪਿੰਡ ਹੈਗਾ ਤਖਾਨਵਾਦ, ਹਨਾ ਵੀਰੇ?
ਤਖਾਨ ਵਾਧੀ ਜੀ।
ਤਖਾਨਵਾਦੀ, ਤਖਾਨਵਾਦੀ।
ਹਾਂਜੀ,
ਟਰੈਕਟਰ ਤੁਹਾਨੂੰ ਆਪਾਂ ਨਾ ਲੇਟੈਸਟ ਵੀ ਵਿਖਾਉਣੇ, ਨਵੇਂ ਪੁਰਾਣੇ ਸਾਰੇ ਮਾਡਲ ਹੀ ਦਿਖਾ ਦੇਣੇ ਆਪਾਂ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੈਮ ਸਿਹਤਾਂ ਸਾਰਿਆਂ ਦੀਆਂ?
ਵਧੀਆ, ਕਿਰਪਾ ਬਾਬੇ ਦੀ, ਤੁਸੀਂ ਦੱਸਣਾ ਜੀ।
5310 ਆਪਾਂ ਇਹ ਤੋਂ ਸ਼ੁਰੂ ਕਰਦੇ ਹਾਂ। ਆ ਜਾ ਵੀ ਸ਼ੇਰਾ ਲੱਗ ਗਈ ਇਹਦੀ। ਹੁਣ ਮਾਰ ਲਾ ਗੱਲਾਂ ਰੱਜ ਕੇ। 5310 ਵੀਰੇ, ਪਹਿਲਾਂ ਤਾਂ ਪਿੱਛੇ ਆ ਯਾਰ, ਜਿਹੜੀ ਇਹਦੀ ਮੇਨ ਚੀਜ਼ ਨਾ ਜਿਹੜੀ ਮੈਨੂੰ ਵਧੀਆ ਲੱਗੀ, ਇਹ ਟਰੈਕਟਰ ਲਿਆ ਸੀਗਾ ਵੀਰ ਦੇ ਡੈਡੀ ਨੇ,
ਡੈਡੀ ਤੇ ਦਾਦੇ ਨੇ ਜੀ।
ਡੈਡੀ ਤੇ ਦਾਦਾ ਜੀ ਨੇ।
ਹਾਂਜੀ
ਤੇ ਫਾਦਰ ਸਾਹਿਬ ਚੜ੍ਹਾਈ ਕਰ ਗਏ, ਦਾਦਾ ਜੀ ਵੀ ਚੜ੍ਹਾਈ ਕਰ ਗਏ, ਤੇ ਵੀਰ ਨੇ ਟਰੈਕਟਰ ਨੂੰ ਬੜੇ ਸ਼ੌਂਕ ਨਾਲ ਸਾਂਭਿਆ। ਮਤਲਬ ਇੱਕ ਹੁੰਦੀ ਨਾ ਚੀਜ਼ ਆਪਾਂ ਅਣਦੇਖੀ ਜੀ ਕਰ ਦਿੰਦੇ ਆ, ਅਣਦੇਖੀ ਨਹੀਂ ਕੀਤੀ। ਇਹ ਬੜੀ ਵਧੀਆ ਮੈਨੂੰ ਚੀਜ਼ ਇਹਦੀ ਲੱਗੀ। ਕੱਦੂ ਵੀ ਕਰਨਾ ਤੇ ਦੂਜੇ ਟਰੈਕਟਰ ਨਾਲ ਹੀ ਕਰਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਜਿਹੜਾ ਬਾਪੂ ਨਾਲ ਪਿਆਰ ਚਲੋ ਸਾਰਿਆਂ ਦਾ ਹੀ ਹੁੰਦਾ, ਇਕੱਲਾ ਇਹਦਾ ਨਹੀਂ, ਉਹ ਬਾਪੂ ਸਾਰਿਆਂ ਦੀ ਹੈ ਨਾ।
ਹਾਂਜੀ, ਸਾਰਿਆਂ ਨਾਲ ਹੀ ਹੁੰਦਾ।
ਉਹ ਗੱਲ ਵੱਖਰੀ ਆ ਵੀ ਆਪਾਂ ਨੂੰ ਬਾਪੂਆਂ ਨਾਲ ਉਹ ਕਰਨਾ ਨਹੀਂ ਆਉਂਦਾ ਇਜ਼ਹਾਰ, ਤੇ ਬਾਪੂਆਂ ਨੂੰ, ਹਾਂ ਬਾਪੂਆਂ ਨੂੰ ਸਾਡੇ ਨਾਲ ਹੀ ਆਉਂਦਾ, ਕਿਉਂਕਿ ਉਹੀ ਗੱਲ ਵੀ ਮਰਦ ਨੂੰ ਥੋੜ੍ਹਾ ਜਿਹਾ ਸਿਸਟਮ ਰਹਿ ਜਾਂਦਾ।
ਬਾਅਦ ਚ ਪਤਾ ਲੱਗਦਾ, ਬਾਅਦ ਚ ਪਤਾ ਲੱਗ ਜਦੋਂ। ਹੂੰ ਹੂੰ, ਬਾਅਦ ਚ ਪਤਾ ਲੱਗਦਾ
ਇਹ ਤਾਂ ਗੱਲ।
ਹਾਂ, ਪਰ ਪਿਆਰ ਦਿਲ 'ਚ ਬਹੁਤ
ਬਹੁਤ ਹੁੰਦਾ।
ਮਰਦ ਹਮੇਸ਼ਾ ਦਰਦ ਅੰਦਰ ਰੱਖਦਾ।
ਅੰਦਰ ਰੱਖਦਾ,
ਹੂੰ,
ਉਹ ਬਾਅਦ ਚ ਚੀਜ਼ਾਂ ਪਤਾ ਲੱਗਦਾ।
ਪਿਆਰ ਵੀ ਅੰਦਰ ਰੱਖਦਾ ਤੇ ਦਰਦ ਵੀ ਅੰਦਰ ਰੱਖਦਾ, ਦੋਵੇਂ ਚੀਜ਼ਾਂ ਅੰਦਰ ਹੀ ਰੱਖਦਾ।
ਰੱਖਦਾ ਹੀ ਰੱਖਦਾ।
ਇਹ ਰਾਤ ਨਾ ਤੂੰ ਦਿਲ ਹੀ ਜਿੱਤਿਆ ਬਈ। ਜ਼ਿੰਦਗੀ ਦੀ ਹਾੜੀ ਸੋਹਣੀ ਵੇਚ ਵੱਟ ਕੇ ਮੁੜਿਆ ਨਾ ਬਾਪੂ ਮੇਰਾ ਗਿਆ ਮੇਲੇ ਨੂੰ।
ਗਿਆ ਮੇਲੇ ਨੂੰ।
ਇਹ ਕਦੋਂ ਐਕਸਪਾਇਰ ਹੋਏ ਸੀ?
ਇਹ 2021 ਚ ਹੋਏ ਸੀਗੇ ਜੀ।
2021 'ਚ। ਤੇ ਟਰੈਕਟਰ ਇਹ ਕਦੋਂ ਲਿਆਂਦਾ ਸੀ?
ਇਹ 2018 ਚ ਲਿਆਂਦਾ ਸੀਗਾ ਜੀ।
2018 'ਚ।
ਹਾਂਜੀ,
ਪਸੰਦ ਸੀ ਉਹਨਾਂ ਦੀ ਜੌਂਡੀਅਰ।
ਜੌਂਡੀਅਰ।
ਉਹਨਾਂ ਦੀ ਪਸੰਦ ਸੀ।
ਹਾਂਜੀ, ਪਹਿਲਾ ਫਾਰਮ ਟਰੱਕ 60 ਸੀਗਾ ਜੀ।
ਪਹਿਲਾਂ ਕਿਹੜਾ ਟਰੈਕਟਰ ਚਲਾਉਂਦੇ ਸੀ? 60 ਦੇ ਕੇ ਤੇ ਬਾਪੂ ਨਾਲ ਇਹ ਲਿਆਂਦਾ,
ਇਹ ਲਿਆਂਦਾ, ਫਿਰ ਉਦੋਂ ਬਾਅਦ ਚ ਬਾਪੂ ਹੁਣੀ 60 ਲੈ ਕੇ ਆਏ ਆ।
ਤੇ
ਉਹ ਜਿਹੜਾ 60।
ਹਾਂਜੀ,
ਉਧਰ ਪਹਿਲਾਂ ਮੁੱਢੋਂ ਮੁੱਢੀ 60 ਹੀ ਪਾਉਂਦੇ ਰਹੇ ਆ, ਦੋ ਤਿੰਨ ਟਰੈਕਟਰ ਇਹਨਾਂ ਨੇ 60 ਬਦਲੇ ਆ।
ਹਾਂਜੀ,
ਇਹਦੇ ਡੈਡੀ ਦੀ ਖੁਆਇਸ਼ ਸੀ ਵੀ ਆਪਾਂ ਜੌਂਡੀਅਰ ਟਰੈਕਟਰ ਲੈਣਾ, ਉਦੋਂ ਜਿਉਂਦੇ ਸੀਗੇ। ਫਿਰ ਜੌਂਡੀਅਰ ਹੀ ਟਰੈਕਟਰ ਇਹਨਾਂ ਨੇ ਲਿਆ।
ਓਕੇ। ਹੂੰ
ਮਤਲਬ ਬਥੇਰਾ ਬਾਅਦ ਚ ਲੋਕਾਂ ਨੇ ਕਿਹਾ ਵੇਚ ਦੋ, ਹੁਣ ਕੀ ਤੁਸੀਂ ਕਰਨਾ, ਖੇਤੀ ਛੱਡ ਦੋ, ਬਾਪੂ ਤੁਹਾਡਾ ਹੈ ਨਹੀਂ ਜੇ ਉਹ। ਪਰ ਇਹ ਬੰਦੇ ਇੰਨੇ ਕੁ ਸਿਦਕ ਦੇ ਪੱਕੇ ਆ, ਇਹਨਾਂ ਨੇ ਵੇਚਿਆ ਨਹੀਂ, ਕਹਿੰਦੇ ਇਸ ਨਿਸ਼ਾਨੀ ਸਾਂਭ ਕੇ ਰੱਖਣੀ ਆ, ਵਧੀਆ ਗੱਲ ਆ।
ਹੂੰ
ਤੇ ਟਰੈਕਟਰ ਹਾਂ, ਤੇ ਇਹਨਾਂ ਨੇ ਉਦੋਂ ਬਾਅਦ ਹੁਣ ਰੁਪਈਏ ਇਹਦੇ ਰੱਜ ਕੇ ਲਾਤੇ ਟਰੈਕਟਰ ਨੂੰ ਮੋਡੀਫਾਈ।
ਯਾਰ ਵੇਚਣਾ ਇਹ ਤਾਂ ਉਹ ਆਪਾਂ ਪੁੱਛਦੇ ਹਾਂ।
ਹਾਂ,
ਆਵਾਜ਼ ਵੂਜ ਜੋ ਵੀ ਤੁਸੀਂ ਕੀਤਾ ਨਾ, ਤਾਂ ਗੱਲਬਾਤ ਪਤੰਦਰੋਂ ਤੁਸੀਂ ਐਂਡ ਹੀ ਬਣਾਇਆ ਪਿਆ ਆ।
ਉੱਤੇ ਬਹਿ ਜਾ।
ਉਹ ਮੈਨੂੰ ਹਿਸਾਬ ਕਿਤਾਬ ਦੱਸ ਵੀ ਉਹਦੇ ਚ ਕੀਤਾ ਕੀ ਜੇ ਪਤੰਦਰੋਂ ਇਹਦੇ ਨਾਲ।
ਇਹ ਬਸ ਆ ਦੋ ਭਰਾ ਵਾ, ਇਹਨਾਂ ਨੇ ਕੀਤਾ ਜੋ ਕੀਤਾ, ਤੇ ਇੱਕ ਉਹ ਦੂਜੇ ਬਾਈ ਨੇ
ਇਹ ਕਹਿੰਦੇ ਸਹੀ ਗੱਲ ਹੈ, ਤਾਈਆਂ ਪਿੱਛੇ ਪਿੱਛੇ ਰਹਿਣਾ, ਕਹਿੰਦਾ ਸਹੀ ਗੱਲ ਹੈ।
ਪਿੱਛੇ ਪਿੱਛੇ। ਇਹ ਗਾਂ ਫਿਰ ਜਦੋਂ ਗਾਲਾਂ ਕੱਢਦੇ ਨੇ ਘਰ ਦੇ, ਉਦੋਂ ਨਾਂ ਸਾਡਾ ਲੱਗ ਜਾਂਦਾ ਨਾ, ਇਹ ਫਿਰ ਕਰਕੇ ਪਾਸੇ ਨਿਕਲ ਜਾਂਦਾ।
ਹੈਂ।
ਹਾਂ, ਹੁਣ ਇੰਨੇ ਕੁ ਤਿਆਰ ਕੀਤੇ ਆ, ਜੇ ਪੈਲੀ ਪਾਉਂਦੇ ਚਾਚਾ ਇੱਥੇ ਬੈਠਾ ਹੁੰਦਾ, ਯਾਰ ਇਹ ਲੰਘਦੇ ਭੈੜੇ ਲੱਗਦੇ ਆ, ਗੋਲੀ ਵਾਂਗੂ ਲੰਘ ਜਾਂਦੇ, ਕਾਹਤੋਂ ਐਂ ਕਰਦੇ, ਲੋਕ ਕੀ ਕਹਿਣਗੇ।
ਹਾਂ, ਬਾਹਲੀ ਘੈਂਟ ਆਵਾਜ਼ ਹੈ। ਕਰੀ ਸਟਾਰਟ ਨੂੰ, ਕਰੀ ਆਵਾਜ਼।
ਮੈਂ ਨਾ ਪਤਾ ਨਹੀਂ ਕਿੰਨੀਆਂ ਵੀਡੀਓ ਕਰ ਲਈਆਂ ਹੋਣੀਆਂ ਦੋਵਾਂ ਸਾਲਾਂ 'ਚ, ਪਤਾ ਹੀ ਨਹੀਂ ਕਿੰਨੀਆਂ ਕੁ, ਤੇ ਐਦਾਂ ਦੀ ਆਵਾਜ਼ ਨਹੀਂ ਮੈਂ ਨਹੀਂ ਕਦੇ ਦੇਖੀ।
ਇਹ ਜਦੋਂ ਇਹਦਾ ਕੁਝ ਵੀ ਨਹੀਂ, ਜਦੋਂ ਪਿੱਛੇ ਕੋਈ ਕੁਛ ਪਾਇਆ ਹੁੰਦਾ, ਹਲ ਤਵੀਆਂ
ਹਾਂ, ਹਾਂ, ਇੰਪਲੀਮੈਂਟ ਹਾਂ
ਲੋਡ ਪੈਂਦਾ ਇੱਥੇ,
ਲੋਡ ਪੈਂਦਾ, ਤੇ ਉਦੋਂ ਜਦੋਂ ਚੱਲਦਾ ਨਾ, ਉਦੋਂ ਪਤਾ ਮੂਹਰੇ ਨਹੀਂ ਖੜ ਸਕਦਾ, ਇੰਨਾ ਜ਼ਿਆਦਾ ਪਾਟਦਾ ਹੀ ਹੁੰਦਾ।
ਹਾਂ। ਸਲੈਂਸਰ ਦਾ ਮੂੰਹ ਦੇਖੀ,
ਉਹ ਪਿਘਲਣ ਲੱਗ ਗਿਆ ਰੰਗ ਨਾਲੇ ਰੀਜਨਲ ਲਾਇਆ ਦੂਜਾ ਹਾਲੈਂਡ ਦਾ ਸਲੈਂਸਰ ਤੇ ਪਿਘਲਣ।
ਹਨਾ? ਹਾਲੈਂਡ ਦਾ ਓਰੀਜਨਲ ਆ। ਇਹਨੂੰ ਚੱਕੀ ਸ਼ੌਕ ਕਿਹੜੀ ਤੇ ਟਰਬੋ ਬਦਲੀ ਆ ਇਹਦੀ?
ਹਾਂਜੀ, ਟਰਬੋ ਬਦਲੀ ਹੋਈ।
ਬਦਲੀ ਆ, ਟਰਬੋ ਬਦਲੀ ਆ, ਤੇ ਹੋਰ ਇਹਦਾ ਕੀ ਬਦਲਿਆ?
ਇਹਦੀ ਕੇਮ ਸ਼ਾਫਟ ਹੀ ਬਦਲੀ ਹੋਈ ਹੈ।
ਕੇਮ ਵੀ ਬਦਲੀ ਆ।
ਇਹਦਾ ਟੈਸਟਿੰਗ ਲਈ ਕਾਟ ਲਾਤੀ ਸੀ, ਉਹੀ ਚੱਕ ਕੇ ਇੱਕ ਵਾਰ ਵੀ ਚੈੱਕ ਕਰਕੇ ਦੇਖੀਏ ਕੀ ਕਰਦਾ ਵਾ।
ਇਹ ਹੁਣ 61 ਲੱਗੀ ਆ।
61 ਨੰਬਰ ਲੱਗਿਆ ਜੀ।
ਹਾਂਜੀ, ਇਹਨੂੰ ਕਾਟ ਲੱਗੀ ਆ।
ਮੈਨੂੰ ਲੱਗਦਾ John Deere ਖੇਤੀ ਵਾਲੇ ਨੂੰ 61 ਪਹਿਲੇ ਨੂੰ ਹੀ ਸੁਣੀ ਆ।
ਬਹੁਤ ਵਧੀਆ ਚੱਲਦਾ, ਜਿਹੜਾ ਕੁਛ ਮਰਜ਼ੀ ਪਾਓ, 22 20 22 ਤਵੀਆਂ।
ਵਧੀਆ ਚੱਲਦਾ। ਹਾਂ,
ਇਹਦੀ ਪਹਿਲਾਂ ਤਾਂ ਇੱਕ ਗੱਲ ਹੋਰ ਆ ਵੀ ਲੋਕ ਮਤਲਬ ਅਗਲੇ ਕਹਿੰਦੇ ਕੇਮ ਨਾਲ ਨਹੀਂ ਇਹਨੂੰ ਫਰਕ ਪੈਂਦਾ।
ਫਰਕ ਨਹੀਂ ਪੈਂਦਾ।
ਇਹਦੇ LT model ਜਿਹੜਾ ਹੁੰਦਾ John Deere, ਠੀਕ ਆ, ਉਹ ਚਲੋ ਆਪਾਂ ਵੀ ਇਹੀ ਕੰਮ ਕਰਦੇ ਟਰਬੋ ਦਾ ਕਰਕੇ ਸਾਨੂੰ ਵੀ ਨੌਲੇਜ ਗਾਂਹ ਪਤਾ ਲੱਗੀ ਕਿ ਵੀ ਚਲੋ ਆਪਾਂ ਇਹ ਤੇ ਟੈਸਟ ਕਰਦੇ ਹਾਂ।
ਹੂੰ ਹੂੰ ਹੂੰ
ਆਪਣਾ ਮਿੱਤਰ ਹੈਗਾ ਖਾਸ ਮਿਸਤਰੀ, ਉਹ ਸਾਡੇ ਪਰਦੇ ਤੋਂ ਪਿੱਛੇ ਰਹਿੰਦਾ, ਉਹ ਕਿਸੇ ਨੂੰ ਪਤਾ ਨਹੀਂ ਅਸੀਂ ਕੀ ਤੋਂ ਕੰਮ ਕਰਾਉਂਦੇ ਆ।
ਹੂੰ
ਅਸੀਂ ਉਹ ਤੋਂ ਕਿਹਾ, ਉਹਨੇ ਆ ਮੇਰੇ ਟਰੈਕਟਰ ਦੀ ਵੀ ਕੇਮ ਬਦਲੀ ਆ ਹਾਲੈਂਡ ਦੀ, ਅਸੀਂ ਇਹਦੀ ਬਦਲੀ, John Deere ਪਹਿਲੇ ਦੀ ਉਹਨੇ ਬਦਲੀ ਆ।
ਹੂੰ। ਅੱਛਾ,
LT model ਦੀ ਪਾਈ ਆ, ਟਰਬੋ ਚੇਂਜ ਕਰਕੇ ਪੰਪ ਦੀ ਸੈਟਿੰਗ ਕੀਤੀ ਆ, ਪੰਪ ਦੀ ਵੀ ਆਪਣੇ ਚਾਚੇ ਉਹਨਾਂ ਦੀ ਆਪਦੀ ਦੁਕਾਨ ਆ, ਠੀਕ ਹੈ।
ਓਕੇ।
ਤੇ ਇਹਨੂੰ ਬਸ ਕਰਕੇ ਸੈੱਟ ਇਹਨੂੰ ਚਲਾਇਆ, ਜਮਾ ਟੌਪ ਕਲਾਸ ਚੱਲਦਾ, ਜਿਹੜਾ ਕੋਈ ਮਰਜ਼ੀ ਪਾਓ, ਪਈਆਂ
ਵੀਡੀਓ ਆਪਣੇ ਕੋਲੇ ਪਈਆਂ ਚੱਲਦੇ ਦੀਆਂ।
ਹੁਣ ਨਾ ਝੋਨਾ ਲੱਗ ਗਿਆ, ਨਹੀਂ ਤੇ ਅੱਜ ਆਪਾਂ
ਚੱਲਦੇ ਦੀਆਂ। ਨਹੀਂ ਤਾਂ ਇਹਨੂੰ
ਨਹੀਂ ਨਹੀਂ, ਰੱਪੜ ਵਾਹਣ ਪੱਟ ਦੀ ਦੀਆਂ ਸਾਡੇ ਕੋਲੇ ਵੀਡੀਓ ਪਈਆਂ ਜੇ ਕਿ।
ਵਾੜ ਦੇਣਾ ਸੀ ਵਾਹਣ 'ਚ। ਉਹ ਮੈਂ ਲੈ ਲੂੰਗਾ,
ਹਾਂਜੀ
13 ਹਲ ਸਹੀ ਤਾਂ 13 ਹੀ ਖਿੱਚੇ ਜਾਂਦੇ ਐਵੇਂ ਅਗਲੇ ਠੀਕ ਆ।
ਉਹ ਤੁਹਾਡੇ ਤੋਂ। ਉਹ ਤਾਂ ਯਾਰ ਗਾਂਹ ਤਾਂ ਹਾਂ
ਆਪਾਂ ਇਹ ਕਿਸੇ ਦੇ ਇੰਤੂ ਪਰੰਤੂ ਨਹੀਂ ਕਰਦੇ, ਸਾਡੇ ਸਾਰੇ ਵਧੀਆ ਸਾਡੇ ਵਾਸਤੇ, ਪਰ 13 ਹਲ ਜਿਹੜੇ ਜਮਾ ਜੈਨੂਅਨ ਆ ਟਰੈਕਟਰ ਵਾਸਤੇ, ਆਹ ਟਰੈਕਟਰਾਂ ਵਾਸਤੇ 13 ਹਲ ਦੋਨੇ ਲੀਵਰ ਕੱਟ ਕਰਕੇ ਜਮਾ ਪੱਕੀ ਪੈਲੀ 'ਚ ਖਿੱਚਦਾ, ਇਹ ਆਪਣੀ ਗਰੰਟੀ ਹੈ ਟਰੈਕਟਰ।
ਸਾਰੇ ਵਧੀਆ। ਹੂੰ ਹੂੰ। ਯਾਰ ਦੋਵੇਂ ਲੀਵਰ ਕੱਟ ਕਰਕੇ ਮੈਂ ਕਹਿੰਦਾ
ਕੱਟ ਕਰਕੇ ਬਿਨਾਂ ਸੈਂਸਿੰਗ ਤੋਂ, ਅਗਲਾ ਕਹਿੰਦਾ ਵੀ ਸੈਂਸਿੰਗ ਕਰਦਾ ਟਰੈਕਟਰ ਤੁਰਿਆ ਫਿਰਦਾ, ਸੈਂਸਿੰਗ ਤੋਂ ਬਿਨਾਂ ਟਰੈਕਟਰ ਖਿੱਚੂਗਾ ਇਹ।
ਹੂੰ ਬੜੀ ਵੱਡੀ ਗੱਲ ਹੈ, ਲਿਫਟ ਕੱਟ ਕੇ ਨਾ ਢੂਆ ਪਾੜ ਜਾਂਦਾ ਟਰੈਕਟਰ ਦਾ।
ਹੂੰ
ਹਾਂਜੀ,
ਜਿੱਡਾ ਮਰਜ਼ੀ ਤਗੜਾ ਟਰੈਕਟਰ ਹੋਵੇ ਨਾ, ਜਾਨ ਨਿਕਲ ਜਾਂਦੀ।
ਹੂੰ
ਤੇ ਫੇਰ ਓਕੇ ਆ, ਇਹਦਾ ਮਤਲਬ ਪਾਸ ਆ।
ਓਕੇ।
ਪਾਸ ਆ।
ਹਾਂ, ਬਾਕੀ ਇਹਦਾ ਸਪਰਿੰਗ ਸਪਰੁੰਗ ਬਦਲ ਕੇ ਇਹਦੀ ਭਾਜ ਵਧਾਈ ਸੀ, ਕਿਉਂਕਿ ਇਹ ਟਰੈਕਟਰਾਂ ਦੀ ਥੋੜੀ ਭਾਜ ਘੱਟ।
ਪਾਸ ਘੱਟ ਆ,
ਹਾਂ,
ਹਾਂਜੀ,
ਤੀਜੇ ਗੇਅਰ 'ਚ ਹੈਗਾ।
ਤੇ ਹੁਣ ਮਤਲਬ ਆਏ ਆ ਵੀ ਸਪਰਿੰਗ ਬਦਲ ਕੇ 50 ਕੁ ਤੇ ਜਾਣ ਲੱਗ ਗਿਆ, ਬਈ ਸਾਡੇ ਲਈ ਬਹੁਤ ਆ ਇੰਨੀ ਕੁ।
ਮੈਂ ਰਾਹ ਦੇਖਦਾ ਹੀ ਪਿਆ ਸੀ, 44 ਤੱਕ ਤਾਂ ਮੈਂ ਵੇਖਿਆ ਸੀ ਨਾ, ਗਾਂਹ
ਹਾਂ,
ਫਿਰ ਇੱਕ ਰੋਡ ਰੋਡ
ਆਪਣੀਆਂ ਉਖਲੀਆਂ ਆ ਗਈਆਂ।
ਰੋਡ ਉਹੋ ਜਿਹਾ ਸੀ ਨਾ ਤਾਂ ਕਰਕੇ।
ਰੋਡ ਹੁਣ ਸਾਡਾ ਇਰਾਦਾ ਵੀ ਇਦੋਂ ਵੀ ਗਾਂਹ ਕਰਦੇ।
ਹਾਂ,
ਇਹਨੂੰ ਕਰਾਂਗੇ ਭੱਜਦਾ ਆਨੰਦਪੁਰ ਸਾਹਿਬ ਵਾਲੇ ਦੋ ਅਸੀਂ ਕਰਾਂਗੇ ਭੱਜਦੇ, ਤੇ
ਅੱਛਾ
ਇੱਕ ਆ ਹਾਲੈਂਡ ਲੈ ਕੇ ਜਾਣਾ ਜੀ।
ਮਤਲਬ ਇੱਕ ਆਹ ਆਪਾਂ ਕਰਾਂਗੇ ਭੱਜਦੇ ਇਸ ਵਾਰ।
ਯਾਰ ਬਾਹਲਾ ਆਵਾਜ਼ ਨੇ ਨਾ ਤੁਹਾਡੇ, ਇੱਕ ਤਾਂ ਟਰਬੋ ਕਰਕੇ ਦੀ ਆਵਾਜ਼ ਦਾ ਚੱਕਰ ਬਣਿਆ, ਉਹ ਸਲੈਂਸਰ ਕਰਕੇ ਵੀ ਹੋਊ ਫਰਕ ਯਾਰ।
ਸਲਾਂਸਰ ਦਾ ਚਲੋ ਤਕਰੀਬਨ ਟਰਬੋ ਵਾਲੇ ਤੇ ਹੀ ਅਸੀਂ ਇਹੀ ਲਾਉਂਦੇ ਆ।
ਹੂੰ
ਵੈਸੇ ਆਵਾਜ਼ ਸੋਹਣੀ ਟਰੈਕਟਰ ਨਾ ਜਿਹੜਾ ਇੱਕ ਪਹਿਲਾਂ ਵੀ ਚੱਲਦਾ ਸੀ ਟਰੈਕਟਰ, ਹਮੇਸ਼ਾ ਪਾੜਦਾ ਹੀ ਸੋਹਣਾ ਲੱਗਦਾ ਟਰੈਕਟਰ, ਵਾਹਨ 'ਚ ਚੱਲੇ ਫੇਰ ਹੀ ਆਉਂਦਾ
ਹਾਂ, ਸਵਾਦ ਹੀ ਫੇਰ ਆਉਂਦਾ ਯਾਰ।
ਹਾਂਜੀ
ਵਾ, ਠੀਕ ਆ। ਸਿੰਪਲ ਟਰੈਕਟਰ ਤੇ ਪਤਾ ਹੀ ਨਹੀਂ ਲੱਗਦਾ ਕਦੋਂ RPM ਤੋੜੀ ਜਾਂਦਾ, ਕਦੋਂ ਚੱਲੀ ਜਾਂਦਾ।
ਇਹ ਵੀ ਤੈਨੂੰ ਮੈਂ ਦੱਸਦਾ, ਆਪਣੇ ਤੋਂ ਵੱਡੇ ਡੈਡੀ ਹੋਣਾ ਚਲਾਉਣਾ ਹੋਵੇ ਸਾਇਲੈਂਟ, ਸਿੱਧੀ ਜੀ ਗੱਲ ਆ ਯਾਰ।
ਹਾਂਜੀ। ਉਹਨਾਂ ਨੇ ਉਹਨਾਂ ਕੁ ਚਲਾਉਣਾ, ਉਹਨਾਂ ਕੁ ਬਾਹਰ ਰੱਖਣੇ ਵੀ ਬਾਹਰਾ ਜ਼ੋਰ ਨਾ ਲੱਗ ਜੇ, ਪੁਰਾਣੇ ਬਜ਼ੁਰਗ ਹਿਸਾਬ ਨਾਲ ਚੱਲਦੇ।
ਆਪਾਂ ਨੂੰ ਇਹ ਵੀ ਜਦੋਂ ਮੋੜ ਤੇ ਜਾਵੇ ਇਹ ਘਟੇ ਨਾ, ਵਧੇ ਤੇ
ਘਟੇ ਵਧੇ
ਹੂੰ
ਪਾਟੇ,
ਪਾਟੇ। ਹਾਂਜੀ।
ਹੂੰ ਸਹੀ ਗੱਲ ਆ।
ਫਿਰ ਖਿੜਦਾ ਕੰਮ ਹਨਾ, ਫਿਰ ਸਵਾਦ ਆਉਂਦਾ, ਸਿੱਧੀ ਜੀ ਗੱਲ।
ਫੇਰ ਖੇਡਦੇ ਕੋ ਬਾਕੀ ਯਾਰ ਬੁਹਾਈ ਕਰਨੀ ਆ, ਜਿਹੜਾ ਮਨ ਕੰਮ ਹਮੇਸ਼ਾ ਉਹ ਕਰੋ ਜਿਹੜਾ ਆਪ ਨੂੰ ਚੰਗਾ ਲੱਗਦਾ, ਲੋਕਾਂ ਦੀ ਪਰਵਾਹ ਨਹੀਂ ਕਰਨੀ, ਠੀਕ ਹੈ।
ਚੰਗਾ ਲੱਗ ਨਾ।
ਇਹ ਭਾਵੇਂ ਸਾਇਲੈਂਟ ਲਈ ਫਿਰੇ, ਇਹ ਭਾਵੇਂ ਖਰੂਦ ਪੱਟਦਾ ਫਿਰੇ, ਆਪਾਂ ਨੂੰ ਲੋਕਾਂ ਦੀ ਡੱਕੇ ਦੀ ਟੈਨਸ਼ਨ ਨਹੀਂ। ਲੋਕ ਬਹੁਤ ਕੁਝ ਕਹਿੰਦੇ ਆ, ਉਹ ਤਾਂ ਰੱਬ ਨੂੰ ਵੀ ਨਹੀਂ
ਹੂੰ
ਬਹੁਤ ਕੁਛ ਕਹਿੰਦੇ ਆ।
ਛੱਡਦੇ, ਬਾਬਾ
ਨਹੀਂ ਛੱਡਦੇ,
ਰੱਬ ਨੂੰ ਟੱਬ ਬਣਾਇਆ,
ਨਾਨਕ ਵੀ ਨਹੀਂ ਛੱਡਿਆ ਉਹਨਾਂ ਨੇ। ਪਰ ਆਪਾਂ ਆਪਦਾ ਉਹ ਕਹਿੰਦੇ ਆ ਵੀ ਜਿਹੜਾ ਕੰਮ ਤੁਹਾਡੇ ਮਨ ਲੱਗਦਾ ਉਹ ਕਰੋ ਬਸ, ਆਪਾਂ ਕਹੋ।
ਨਹੀਂ ਛੱਡਿਆ। ਹੂੰ
ਪੈਸੇ ਆਪਾਂ ਲਾਏ, ਸਾਰਾ ਕੁਛ ਆਪਾਂ ਕੀਤਾ, ਲੋਕਾਂ ਦਾ ਸਿਰਫ ਹੁੰਦਾ ਕਿ ਉਂਗਲ ਲਾਉਣਾ।
ਉਂਗਲ ਲਾਉਣਾ
ਉੱਥੇ ਬਹਿ ਜਾਂਦੇ ਆ, ਉਹ ਐਂ ਕਰਦਾ, ਉਹ ਜੋ ਕਰਦਾ, ਯਾਰ ਕੁਛ ਤਾਂ ਕਰਦੇ।
ਉਹ ਤਾਂ ਹੁਣ ਵੀ ਆਪਾਂ ਨੂੰ ਕਹੀ ਜਾਣਾ, ਕਹਿਣਾ ਹੀ ਹੈ।
ਉਹ ਕਮੈਂਟਾਂ 'ਚ ਵੀ ਬਹੁਤ ਕਹਿਣਗੇ।
ਜਿਹਨੇ ਕੁਛ ਕਰਨਾ ਨਹੀਂ ਉਹ ਬੰਦਾ ਕਮੈਂਟ ਕਰਦਾ, ਜਾਂ ਤਾਂ ਬਰੋਬਰ ਕਰਕੇ ਦੇਖ ਲਓ, ਪਤਾ ਲੱਗ ਜੂ,
ਹੂੰ
ਹੂੰ
ਪਤਾ ਲੱਗ ਜੂ ਯਾਰ, ਜਾਂ ਤਾਂ ਕਰ ਲੋ ਜਾਂ ਨਾ ਕਰੋ, ਵੀ ਕਿਸੇ ਨੂੰ ਚੰਗਾ ਮਾੜਾ
ਲੱਗ ਜੂ।
ਮੈਂ ਦੱਸਾਂ ਕੀ
ਚੰਗਾ।
ਨਾ ਕਹੋ।
ਚੱਕਰ ਆ ਤੈਨੂੰ, ਮੈਂ ਇੱਕ ਹੋਰ ਦਿਲ ਦੀ ਗੱਲ ਦੱਸਦਾ ਆਪਦੀ।
ਹੂੰ
ਅਗਲਾ ਬਥੇਰਾ ਕਹਿੰਦਾ ਵਾ, ਤੁਸੀਂ ਵੀਡੀਓ ਬਣਾਉਂਦੇ ਤੁਹਾਨੂੰ ਵੀ ਕਹਿੰਦੇ ਹੋਣਗੇ ਵੀ ਇਹ ਮੰਡੀਰ ਕੋਲ ਜਾਂਦੇ ਆ ਜੇ ਉਹ, ਠੀਕ ਆ।
ਬਹੁਤ ਕਹਿੰਦੇ ਆ, ਬਹੁਤ ਕਹਿੰਦੇ ਆ। ਹੂੰ
ਜੇ ਇਹ ਤੇ ਪੈਸੇ ਲਾਏ ਆ, ਇਹ ਘੱਟੋ ਘੱਟ 20-25 ਕਿੱਲਿਆਂ ਦੀ ਖੇਤੀ ਵੀ ਕਰਦਾ ਹੋਊ, ਠੀਕ ਆ।
ਹੂੰ ਹੋਰ ਫਾਲਤੂ ਥੋੜੀ ਲਾ ਦੇ।
ਕਿਆਸ ਤੋਂ ਲਾਇਆ ਵਾ, ਇਹ ਖੇਤੀ ਕਰਨ ਵਾਸਤੇ ਲਾਇਆ, ਸ਼ੌਂਕ ਵੀ ਪੂਰੇ ਕਰੀ ਜਾਂਦੇ, ਖੇਤੀ ਵੀ ਕਰੀ ਜਾਂਦੇ, ਨਸ਼ੇ ਨਾਲ ਤਾਂ ਚੰਗਾ ਨਾ।
ਹੂੰ ਦੋਵੇਂ ਕੰਮ।
ਮੇਨ ਗੱਲ ਹਰੇਕ ਬੰਦਾ ਹੁਣ ਤੈਨੂੰ ਪਤਾ ਵਾ ਸਮਾਨ ਲਈ ਜਾਂਦਾ, ਕੀ ਕੋ ਕਰੀ ਜਾਂਦਾ ਹਨਾ ਹਨਾ।
ਹੂੰ ਸਮਾਨ ਨੇ ਤਾਂ ਬੇੜਾ ਗਰਕ ਕਰਤਾ ਨਾ।
ਉਹੀ ਜਿਹੜਾ ਬੰਦਾ 2-2 ਲੱਖ ਰੁਪਈਆ ਮਹੀਨੇ ਜੜਾਉਂਦਾ, ਉਹੀ ਅਸੀਂ ਤਾਂ ਰੁਪਈਆ 1.5-2 ਲੱਖ ਹੀ ਇਹ ਤੇ ਲਾਇਆ ਹੋਊਗਾ, ਅਸੀਂ ਤਾਂ ਮਹੀਨੇ ਜੋਗਾ ਹੀ ਖਰਚਾ ਨਸ਼ੇ ਵਾਲੇ ਦੇ ਜੋਗਾ ਕੀਤਾ ਵਾ ਇਹ ਤੇ।
ਹੂੰ
ਹੂੰ।
ਤੇ ਨਾਲੇ ਇਹਨੇ ਕੰਮ ਕਰਨਾ
ਕੰਮ ਕਰਨਾ ਵਾਹੀ ਕਰਦੇ।
ਹੁਣ ਮੇਰੇ ਐਂਪਲੀ ਆਹ ਹਾਲ ਤਵੀਆਂ ਵੱਡੀਆਂ ਹੋ ਗਈਆਂ ਕਿਉਂਕਿ ਵਿੱਚ ਪਰਾਲੀ ਪਾਉਣੀ, ਕਿੰਨਾ ਕੁਛ, ਇੰਪਲੀਮੈਂਟ ਵੱਡੇ ਆਈ ਜਾਂਦੇ, ਤੇ ਛੋਟਾ ਟਰੈਕਟਰ ਕੀ ਕਰ ਲੂ?
ਬਹੁਤ। ਹਾਂ, ਨਹੀਂ ਚੱਲਦਾ, ਛੋਟਾ ਨਹੀਂ ਚੱਲਦਾ।
ਨਹੀਂ ਚੱਲਦਾ।
ਇਹ ਮਤਲਬ ਕੰਪਨੀ ਵੱਲੋਂ ਆਉਂਦਾ ਮੈਨੂੰ ਲੱਗਦਾ 53 54 HP ਹਨਾ,
ਇਹ ਵੈਸੇ ਕਾਪੀ ਤੇ ਤਾਂ 53 54 ਪਾਸ ਆ, ਪਰ ਕੋਈ ਵੀ ਜਿਹੜੇ ਜੌਂਡੀਅਰ ਹਾਲੈਂਡ ਆ, ਇਹਨਾਂ ਦੀ HP ਜਿਹੜੀ ਕਾਪੀ ਤੇ ਨਾ, ਉਹ ਜਾਇਜ਼ ਜੀ ਲਿਖੀ ਆ ਵੀ ਜਿਹੜੇ ਹਿਸਾਬ ਨਾਲ ਇਹਨਾਂ ਨੇ ਕੱਢੇ ਆ, ਪਰ ਜਦੋਂ ਇਹਦੀ modification ਕਰਦੀ ਏ ਦੂਣੀ HP ਦਿਖਾਉਣ ਲੱਗ ਜਾਂਦੀ।
ਹਨਾ। ਹੂੰ ਹਾਂ, ਇਹ ਇਹਨਾਂ ਚ ਨਾ, ਇਹਨਾਂ ਦੇ ਇੰਜਨਾਂ ਚ, ਇਹਨਾਂ ਦੇ ਪੰਪਾਂ 'ਚ, ਇਹਨਾਂ ਦੇ ਸਾਰੇ ਕਹੇ ਚ ਇਹਨਾਂ ਦੀ ਪਾਵਰ ਹੈਗੀ ਨਾ ਲੁਕੀ ਜੀ,
ਹੂੰ ਹੂੰ
ਹੂੰ।
modification ਵੀ ਜ਼ਿਆਦੀ ਇਹਨਾਂ ਨਾਲ ਤਾਂ ਹੀ ਹੁੰਦੀ ਹੈ।
ਹੁਣ ਮੈਨੂੰ ਪਤਾ ਵੀ ਇਹ ਹੈ 52 53 ਦਾ, ਤੇ ਹੁਣ ਮੈਨੂੰ ਲੱਗਦਾ 65 ਪੂੰਟ ਕੱਢਦਾ ਹੋਊ,
ਨਿੱਕਾ ਜਿਹਾ
ਕੱਢਦਾ ਹੋਊਗਾ, ਕਿਉਂਕਿ ਜਿਹੜੇ ਹਿਸਾਬ ਨਾਲ ਪਤੰਦਰ ਖਰੂ ਪਾਉਂਦਾ ਨਾ।
ਕੱਢਦਾ ਹੋਊਗਾ ਇੰਨੇ। ਹਾਂ ਹਾਂ, ਹੁਣ ਉਹ ਹਿਸਾਬ ਨਾਲ ਕੱਢਦਾ ਹੋਊਗਾ ਮੈਨੂੰ ਲੱਗਦਾ।
ਤੇ ਇੰਜਣ ਕਿੱਡਾ ਕਿੱਡਾ ਆਹੀ ਕੁਛ ਆ।
ਹਾਂ, 1.5 ਗਿੱਠ ਦਾ,
ਮੇਰੇ ਹਿਸਾਬ ਨਾਲ ਆਹ ਵੇਲਾ ਜੇ ਵੇਖਿਆ ਜਾਵੇ ਤਾਂ ਗਿੱਠਾਂ ਦੇ ਹਿਸਾਬ ਨਾਲ ਮਸਾਂ 1.5 ਫੁੱਟ ਦਾ ਹੋਊਗਾ ਮਸਾਂ।
1.5 ਫੁੱਟ ਦਾ ਇੰਜਣ ਤੇ ਵੇਖ ਲੈ ਇੰਨੀ ਕੁ ਇੰਜਣ ਦੋਨਾਂ ਦਾ ਹੀ ਸੇਮ ਆ, ਉਹਦਾ ਵੀ ਇੰਨਾ ਕੀ ਆ।
ਹੂੰ
ਵੈਸੇ ਗੱਲ ਪੱਕੀ, ਇਹਨੂੰ ਐਵੇਂ ਨਹੀਂ ਅਮਰੀਕਨ ਮਸ਼ੀਨ ਕਹਿੰਦੇ,
ਹੂੰ।
ਹੂੰ
ਅਮਰੀਕਾ ਦਾ ਬਣਿਆ ਵਾ।
ਇਹ ਉਹਨਾਂ ਨੇ ਕੋਈ ਸੋਚ ਸਮਝ ਕੇ ਯਾਰ ਹਨਾ, ਸਵਾਦ ਆ ਗਿਆ ਪਤੰਦਰਾ ਇਹਨਾਂ ਦਾ ਆਵਾਜ਼ ਬੂਝ ਸੁਣ ਕੇ ਨਾ।
ਹਾਂ, ਸਹੀ ਗੱਲ।
ਬਾਕੀ ਵੀਰਾਂ ਨੇ ਟਾਇਰ ਟੂਰ ਸੋਹਣੇ ਪਾਏ ਆ। ਆਹ ਕਿੰਨਾ ਨੰਬਰ ਆ?
ਮਗਰ ਰੇਡੀਅਲ ਪਾਏ ਹੋਏ ਇਹ।
ਮਗਰਲੇ ਰੇਡੀਅਲ ਆ ਗਏ,
ਹਾਂ, ਮੂਹਰੇ 11 ਨੰਬਰ ਪਾਏ
ਇਹ ਤਾਂ ਚੇਂਜ ਕਰਨੇ ਸੀਗੇ ਬਸ, ਆ
ਸੋਹਣੇ ਲੱਗਦੇ ਯਾਰ। ਕਾਹਤੋਂ ਚੇਂਜ ਕਰਨੇ ਆ?
ਇਹਦੇ।
ਚੌੜੇ ਪਾਉਣ ਦਾ ਇਰਾਦਾ ਸੀ ਵੀ ਚੱਲਣਗੇ ਜਿਹੜੇ ਹੁਣ ਨਵੇਂ ਆਏ ਆ ਚੌੜੇ।
ਅੱਛਾ ਦੂਸਰੇ
ਪਰ ਉਹ ਵਾਈ ਚ ਨਹੀਂ ਕਾਮਯਾਬ ਬਾਈ,
ਹਾਂ ਵੀ ਪਿੱਛੇ ਵੀ।
ਨਹੀਂ, ਉਹ ਨਹੀਂ, ਆਹ ਸਹੀ ਹੈ।
ਤਾਂ ਨਹੀਂ ਚੇਂਜ ਕਰਨਾ।
ਮੈਂ ਕਿਹਾ ਹੁਣ ਮੇਰੀ ਗੱਲ ਸੁਣੋ ਬਾਈ, ਦਿਖਾਈ ਮਾੜਾ ਟਰੈਕਟਰ ਕਿੰਨੇ ਖੜੇ ਆ, ਕਿੰਨੇ ਖੜੇ ਆ।
ਟਰੈਕਟਰ ਤਾਂ ਬਾਬੇ ਦੀ ਮਿਹਰ ਨਾਲ। ਹੂੰ
ਇੱਕ ਦੇ ਵਾਹਣ ਚ ਅਸੀਂ ਤਾਂ ਕੁਛ ਨਹੀਂ ਗਏ, ਆਪਾਂ ਆ ਗਏ ਅਰਜੈਂਟ ਆ ਗਏ, ਤੁਸੀਂ ਕਿਹਾ ਵੀ ਆਉਣਾ ਵਾ, ਚਲੋ ਇੰਨੇ ਗਾਣੇ ਇਕੱਠੇ ਨਹੀਂ ਹੋਏਗੇ, ਆਪਾਂ ਹੋ ਗਏ ਆ।
ਹੂੰ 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 ਹੂੰ
ਟਰੈਕਟਰ ਬਹੁਤ ਖੜੇ, ਇੱਕ ਦੇ ਵਾਹਣ ਚ ਜਾਈਏ 10-12 ਟਰੈਕਟਰ ਅਸੀਂ ਆਪਦੇ ਲੈ ਜਾਂਦੇ ਆ।
ਮੈਂ ਆਲੂ ਬੀਜਦਾ ਬਾਈ, ਮੈਂ ਤੁਹਾਨੂੰ ਦੱਸਦਾ, ਮੈਂ 20-25 ਕਿੱਲੇ ਆਲੂਆਂ ਦੇ ਲਾਉਣਾ ਵਾ।
ਬਾਬੇ ਦੀ ਮਿਹਰ ਨਾਲ ਚਾਹੀਦਾ ਵੀ ਐ। ਹੂੰ
ਮੇਰੇ ਕੋਲੇ ਆਪਦੇ ਕੋਲੇ 2 ਟਰੈਕਟਰ ਆ ਤੇ ਮੇਰੇ ਟਰੈਕਟਰ 'ਚ 5-6 ਟਰੈਕਟਰ ਕੰਮ ਕਰ ਦਿੰਦੇ ਆ।
ਹੂੰ
ਕੋਈ ਪਰਾਲੀ ਵਿੱਚ ਵਾਹੀ ਜਾਂਦਾ, ਕੋਈ ਪਲੋ ਮਾਰੀ ਜਾਂਦਾ, ਆਈ ਆ ਸਾਰੇ ਆਈ ਤਾਂ ਚੱਕਰ ਹਾਂ ਤਾਂ ਵਾ।
ਸਵਾਦ ਹੀ ਆਇਆ ਹੁੰਦਾ ਯਾਰ।
ਤੇ ਅਗਲਾ ਇੱਕ ਗੱਲ ਹੋਰ ਆ, ਜਦੋਂ ਵਾਹਨ 'ਚ ਚੱਲਦਾ ਅਗਲਾ ਕਹਿੰਦਾ ਨਾ ਐਵੇਂ ਮੜੀਰ ਜੀ ਇਕੱਠੀ ਹੋਈ ਆ। ਬਾਈ ਮੇਰੇ ਬਰਾਬਰ ਸਾਡੇ ਬਰਾਬਰ ਕੰਮ ਵੀ ਕਰਕੇ ਵੇਖ ਲਿਓ ਜਦੋਂ ਮਰਜ਼ੀ,
ਹੂੰ
ਹੂੰ ਜਿਹੜਾ ਕੰਮ ਦੋ ਟਰੈਕਟਰਾਂ ਨੇ 10 ਦਿਨਾਂ 'ਚ ਕਰਨਾ ਤੇ ਸਾਰੇ ਵੀਰ ਭਰਾ,
ਠੀਕ ਆ। ਮੂੰਹ ਅਸੀਂ 2 ਕਿੱਲਾਂ 'ਚ ਬਾਈ, 2 ਦਿਨਾਂ 'ਚ ਪੈਲੀ ਪਲਟਾ ਕੇ ਯਾਰ, ਅੱਗ ਨਹੀਂ ਲਾਉਂਦੇ ਅਸੀਂ, 2 ਦਿਨਾਂ 'ਚ ਪੈਲੀ ਪਲਟਾ ਕੇ ਤੇ ਅਸੀਂ 20 ਕਿੱਲੇ ਆਲੂਆਂ ਦੇ ਲਾ ਦਿੰਦੇ ਆ।
ਹਾਂ ਉਹੀ ਤਾਂ ਕਹਿਣਾ ਯਾਰ, ਇੱਕ ਪਲਟਾਈ ਜਾਂਦਾ ਨਾ, ਮਗਰ ਰੂਟਾਵੀਟਰ ਚੱਲੀ ਜਾਂਦਾ।
ਮਗਰ ਰੋਟਾਵੇਟਰ ਮਾਰ ਕੇ ਵਾਹਣ ਤਿਆਰ ਕਰੀ ਜਾਂਦੇ ਆ।
ਤੁਸੀਂ ਦੇਖ ਲਓ ਕਿੰਨੇ ਖੜੇ ਆ।
ਹੂੰ ਯਾਰ ਕੱਲਾ ਬੰਦਾ ਤਾਂ ਨਾਲੇ ਕੱਲਾ ਹੁੰਦਾ, ਭਰਾਵਾਂ ਨਾਲ ਹੀ।
ਨਹੀਂ ਸਾਡਾ ਪਿਆਰ ਹੀ ਇੰਨਾ ਕੁ ਜ਼ਿਆਦਾ ਆ ਚਾਚੇ ਤਾਇਆਂ ਦੇ ਪੁੱਤਾਂ ਦਾ, ਜਿਹਨੇ ਇੱਕ ਨੇ ਕਹਤਾ ਮੇਰੀ ਵਾਹੁਣੀ ਆ।
Very good,
ਮੈਂ ਆਪਦੇ ਖੇਤ ਆ, ਮੈਂ ਆਪਦੇ ਖੇਤ ਕੱਦੂ ਨਹੀਂ ਕਰਦਾ, ਇਹ ਕਿਤੇ ਆਪਦੇ ਟਰੈਕਟਰ ਨਾਲ ਕਰ ਦਿੰਦੇ, ਕਿਤੇ ਮੇਰੇ ਨਾਲ ਕਰ ਬਈ ਪਿਆਰ ਆ।
very good.
ਲੋਕ ਸਾਲੇ ਕਹਿੰਦੇ ਆ
ਇੱਕ ਗੱਲ ਹੋਰ ਆ ਯਾਰ, ਸਾਡੇ ਨਾ ਚੱਲ ਅਸੀਂ ਆਪ ਤਾਂ ਚੰਗੇ, ਸਾਡੇ ਮਾਂ ਪਿਓ ਵੀ ਚੰਗੇ ਆ।
ਹੂੰ ਵੈਰੀ ਗੁੱਡ। ਚੰਗੇ ਹੀ ਤਾਂ ਜੇ ਤੁਸੀਂ
ਜਿਵੇਂ ਹੁਣ ਕਈ ਵਾਰੀ ਹੁੰਦੇ ਨਾ ਵੀ ਉਹ ਅਗਲਾ ਕਹਿੰਦਾ ਤੂੰ ਉਹਦੇ ਕਾਹਤੋਂ ਟਰੈਕਟਰ ਬਣਾਈ ਜਾਂਦਾ, ਸਾਡੇ ਆਏ ਨਹੀਂ ਕਦੇ ਮੱਥੇ ਵੱਟ ਪਾਇਆ ਜਮਾਂ ਵੀ।
ਨਹੀਂ ਸਾਡੇ ਜਿਹਦੇ ਘਰੇ ਖੜਾ ਚੁੱਪ ਕਰਕੇ ਲੈ ਜਾਂਦੇ ਆ।
ਹਾਂ, ਆਹ ਕਈ ਵਾਰੀ ਮੇਰੇ ਆ 2-2 3 ਦਿਨ ਘਰੇ ਖੜਾ ਰਹਿੰਦਾ, ਐਂ ਨਹੀਂ ਪੁੱਛਿਆ ਕਿੱਥੇ ਖੜਾ, ਸਾਡਾ ਕਿਤੇ ਇਹਨਾਂ ਦੇ ਘਰੇ ਖੜਾ ਰਹਿੰਦਾ, ਐਂ ਕੋਈ ਚੱਕਰ ਹੀ ਨਹੀਂਗਾ।
ਸਵਾਦ ਹੀ ਆ।
ਨਹੀਂ ਤਾਂ ਅਗਲਾ ਐਂ ਕਹਿੰਦਾ ਡਰਦਾ ਖੜਾਉਂਦਾ ਨਹੀਂ, ਰੇਤਾਂ ਹੀ ਖੰਡ ਹੀ ਨਾ ਪਾ ਦੇ ਕੋਈ,
ਖੰਡ ਹੀ ਨਾ ਪਾ
ਹੂੰ
ਇਹ ਨਾ ਇਹ ਚੱਕਰ 'ਚ।
ਦੇਣਾ। ਵੈਰੀ ਗੁੱਡ।
ਤੇ ਰਿਜ਼ਲਟ ਬਹੁਤ ਨਿਕਲੇ ਆ ਮਾੜੇ।
ਇਹ ਕਿੰਨਾ ਮਾਡਲ ਦੱਸਿਆ ਸੀ?
ਇਹ 16-17 ਮਾਡਲ ਆ ਜੀ ਇਹ।
ਇਹ 16
ਹੈ 16 17, ਬਾਪੂ ਨੇ ਲਿਆਂਦਾ ਸੀ 18 ਚ।
18
18 ਉਹਨਾਂ ਬੰਦਿਆਂ ਨੇ ਜਾਣੀ ਕਿ ਚਲਾਇਆ ਨਹੀਂ ਸੀ, ਉਹਨਾਂ
ਥੋੜਾ ਹੀ,
ਅੱਛਾ ਥੋੜਾ ਚਲੇ।
ਦਾ ਮੁੰਡਾ ਪੈ ਗਿਆ ਸੀ ਨਸ਼ੇ ਪੱਤੇ 'ਚ ਹੀ,
ਥੋੜਾ ਹੀ ਚਲਾਇਆ ਜੀ।
ਓਕੇ
ਉਹਨਾਂ ਨੇ ਅੰਦਰ ਹੀ ਖੜਾ ਸੀ ਤੇ ਉਹ ਵਿੱਚ ਨਹੀਂ ਆਏ ਸੀਗੇ ਮੰਡੀ ਤੇ।
ਓਕੇ।
ਆਪਣਾ ਜਦ ਗਾਂਧੀ ਗਾਂ ਗੱਲ ਹੋ ਗਈ ਉਹਨਾਂ ਦੇ ਘਰੇ ਤੇ ਆਪਾਂ ਉੱਥੋਂ ਲਿਆਏ। ਟਰੈਕਟਰ ਸਾਫ਼ ਸੀਗਾ,
ਟਰੈਕਟਰ ਤਾਂ ਹੁਣ ਵੀ ਕਰਮ ਵਾਲਾ ਸਾਫ ਹੈ ਉਦੋਂ ਤਾਂ।
ਬਸ ਆ ਧੋਤਾ ਧਾਤਾ ਜਾਣੀ ਕਿਉਂਕਿ ਆ ਮਾੜਾ ਘਰੇ ਖੜਾ ਰਿਹਾ ਕਰਕੇ ਮੀਂਹ ਨੇਰੀ ਜੀ ਚ ਬਾਹਲਾ ਐ ਹੋ ਗਿਆ।
ਹੂੰ ਆ ਸਲਫੇ ਨੂੰ ਚੇਂਜ ਆ ਜਾਂ ਇਹੀ ਆਈ ਸੀ?
ਸੈਲਫ ਚੇਂਜ ਆ ਬਾਈ,
ਸੈਲਫ ਚੇਂਜ ਕੀਤੀ ਹੈ।
ਇਹ ਕਾਹਤੋਂ?
ਜਦੋਂ ਇਹਦਾ ਜੋ ਇਹਦੀ modification ਕੀਤੀ ਨਾ, ਫਿਰ ਇਹ ਟਰੈਕਟਰ ਥੋੜਾ ਟਾਈਟ ਚੱਲਣ ਲੱਗ ਜਾਂਦਾ। ਸੈਲਫ ਵੇਲੇ ਫਿਰ ਰੌਂਡ ਲੈਂਦਾ, ਫਿਰ ਇਹਦੀ ਸੈਲਫ ਚੇਂਜ ਕਰਨੀ ਪੈਂਦੀ ਹੈ। ਇਹਦੇ ਦੂਜੀ ਲੱਗੀ ਹੁੰਦੀ ਹੈ ਵੱਡੀ, ਜਿਹੜੀ ਆਮ ਆਉਂਦੀ ਆ।
ਹਾਂ ਵੱਡਾ ਸਾਰਾ ਉਹ
ਹਾਂਜੀ
ਇਹ ਹੁਣ ਇਹਦੇ ਗਰਾਰੀ ਵਾਲੀ ਸੈਲਫ ਲੱਗੀ ਆ, ਇਹਦੀ ਥੋੜੀ ਪਾਵਰ ਜ਼ਿਆਦਾ ਛੇਤੀ ਘੁਮਾ ਦਿੰਦੀ ਟਰੈਕਟਰ ਨੂੰ। ਸਿਆਲਾਂ 'ਚ ਤੰਗ ਕਰਦਾ ਇੰਜਨ ਤੋਂ, ਥੋੜਾ ਟਾਈਟ ਹੋ ਜਾਂਦਾ ਇੰਜਨ ਤੋਂ ਮੋਡੀਫਿਕੇਸ਼ਨ।
ਦੇਖਣ ਨੂੰ ਤਾਂ ਸਲਫ ਨਿੱਕੀ ਲੱਗਦੀ ਆ,
ਨਿੱਕੀ ਨਹੀਂ ਪਰ ਇਹ ਕਰ 6 ਸਿਲੰਡਰ ਤੱਕ ਦਿੰਦੀ ਸਟਾਰਟ ਟਰੈਕਟਰ ਨੂੰ।
ਪਾਵਰ ਜ਼ਿਆਦੇ ਆ ਇਹਦੀ।
ਹਾਂ, ਸੁੱਖੇ ਢੇ ਦੇ ਜਿਹੜੇ ਟਰੈਕਟਰ 6 ਸਿਲੰਡਰ ਉਹਦੇ ਇਹ ਲੱਗੀ ਹੋਈ ਆ ਸੈਲਫ,
ਹਾਂਜੀ।
ਅੱਛਾ ਇਹ ਲੱਗੀ ਆ ਉਹਦੇ।
ਇਹ ਲੱਗੀ ਆ।
ਬਾਕੀ ਆਹ ਸਿਸਟਮ ਜੀ ਇਹ ਕਿੱਥੋਂ ਮਿਲਦੇ ਆ ਜੀ?
ਇਹ ਤਲਵੰਡੀਓਂ ਲੈ ਕੇ ਆਏ ਆ ਆਪਾਂ ਬਈ, ਉੱਥੋਂ ਬੇਟ ਬੂਟ ਵੀ ਲੈ ਕੇ ਆਏ ਸੀ, ਅਸੈਸਰੀ ਉੱਥੇ ਬੰਦੇ ਕੋਲੇ ਸਾਰੀ ਆ, KS ਵਾਲੇ ਆ।
ਅੱਛਾ, ਸਾਰਾ ਕੁਝ ਮਿਲ ਜਾਂਦਾ।
ਹਾਂ, ਉਹਨਾਂ ਕੋਲੇ ਸਾਰਾ ਇਹ ਉਹਦੀ ਅਸੈਸਰੀ ਮਿਲਦੀ ਟਰੈਕਟਰਾਂ ਦੀ।
Very good. ਇਹ ਟਰੈਕਟਰ ਜਿਵੇਂ ਖੇਤੀ ਨੂੰ ਹੁਣ ਤੁਸੀਂ ਇਹਨੂੰ ਰੈਡੀ ਕਰ ਲਿਆ, ਇਹਦੇ ਜੋ ਇੱਕ ਤਾਂ ਕੇਮ ਬਦਲਤੀ, ਪੰਪ, ਤੇ ਇਹ ਗਰਮ ਗੁਰਮ ਹੋਣ ਦਾ ਹਿਸਾਬ ਕਿਤਾਬ?
ਹੂੰ ਹੂੰ ਜਮਾਂ ਹੀ ਨਹੀਂ, ਸੂਈ ਨਹੀਂ ਚੱਕਦਾ।
ਜਮੇ ਨਹੀਂ, ਸੂਈ ਨਹੀਂ ਚੱਕ।
ਇਹਨਾਂ ਨੂੰ ਤਾਂ ਆਦਤ ਹੀ ਹੈ ਨਹੀਂ ਨਾ ਇਹਨੂੰ 36 ਦੇ ਨੂੰ, ਹੋਲੈਂਡ ਨੂੰ, ਨਾ ਸਵਰਾਜ ਨੂੰ, ਫਾਰਮ ਟਰੱਕ ਨੂੰ, ਕਿਸੇ ਨੂੰ ਵੀ।
ਦੁਪਹਿਰੇ ਵਾਹੁਣ ਲੱਗ ਜਾਂਦੇ ਕਈ ਵਾਰ,
ਹੂੰ ਹੂੰ
ਦੁਪਹਿਰੇ ਹੀ ਵਾਹੁੰਦੇ ਆ ਯਾਰ। ਹੁਣ ਆਏ ਆ ਵੀ ਇਹ ਕਿਹੜਾ 2-4 ਕਿੱਲੇ ਵਾਹੁਣੇ ਆ, ਤੋਂ ਲਗਾਤਾਰ ਉਹਨੇ ਦੁਪਹਿਰਾ ਵੀ ਹੋ ਜਾਂਦਾ, ਰਾਤ ਵੀ ਚੱਲੀ ਜਾਂਦੀ, ਜਮਾਂ ਗਰਮ ਦੀ ਕੋਈ ਸ਼ਿਕਾਇਤ ਹੀ ਨਹੀਂ ਆਈ ਕਦੇ।
ਹੂੰ
ਸ਼ਿਕਾਇਤ ਹੀ ਨਹੀਂ ਆਈ ਕਿਤੇ।
ਮੇਰੇ ਖਿਆਲ ਇੰਟਰਕੂਲਰ ਵਗੈਰਾ ਲੱਗੇ ਹੋਏ ਆ, ਇਹਨਾਂ ਕਰਕੇ ਗਰਮੀ ਨਹੀਂ ਹੁੰਦੇ।
ਵੀ ਵਧੀਆ ਗੱਲ। ਹੂੰ।
Modification ਉਹ ਜੀ ਕਰੋ, ਬੱਤ ਦੀ ਕਰੋ ਵੀ ਟਰੈਕਟਰ ਆਏ ਨਾ ਹੋਵੇ ਵੀ ਟਰੈਕਟਰ ਬਾਅਦ 'ਚ ਖੂੰਜੇ ਲੱਗਾ ਖੜਿਆ ਹੋਵੇ ਆ, ਬਾਲਣ ਬਣਾਤਾ, ਉਹ ਕੰਮ ਨਹੀਂ ਆਪਣਾ।
ਓਵਰ ਨਾ ਕਰੋ, ਵਗਦਾ ਜਾਣਾ ਰਵੇ।
ਹਾਂ ਬਸ ਟਰੈਕਟਰ।
ਵੀ ਜਿੰਨਾ ਕੁ ਟਰੈਕਟਰ ਚੱਲਦਾ ਤੇ ਜਿੰਨਾ ਕੁ ਆਪਾਂ ਚੱਲਦੇ, ਖੇਤੀ ਕਰੇ ਸਵਾਦ ਨਾਲ, ਖੁੱਲੀ ਕਰੇ, ਤੋੜ ਭੰਨ ਨਾ ਕਰੇ,
ਹੂੰ ਹੂੰ
ਤੋੜ ਭੰਨ ਕਰ।
ਪਤਾ ਕੀ ਗੱਲ ਆ ਬਈ, ਸਾਡੇ ਤੋਂ ਬਥੇਰੇ ਟਰੈਕਟਰ ਹੋਰ ਵੀ ਤਿਆਰ ਹੋ ਕੇ ਜਾਂਦੇ ਆ ਟਰਬੋ ਵਾਸਤੇ, ਆਪਾਂ ਕੇਮ ਵੀ ਬਦਲ ਕੇ ਦਿੰਨੇ ਸਾਰਾ ਕੁਝ।
ਇਹ ਨਾ ਹੋਵੇ। ਹਾਂਜੀ। ਹੂੰ
ਜਿਹੜਾ ਆਪਾਂ modification ਕਰਕੇ ਤੋਰਤਾ ਇੱਥੇ ਤੱਕ ਅਗਲਾ ਕਹਿੰਦਾ ਸਾਰਾ ਵਾਹ ਵੂਹ ਕੇ ਦੱਸੀ ਦਾ ਬਾਈ, ਕਹਿੰਦਾ ਬਹੁਤ ਵਧੀਆ ਬਾਈ ਚੱਲਦਾ।
ਹੂੰ
ਇੱਕ ਜਦੋਂ ਮੇਰੇ ਵਰਗੇ ਨੇ ਘਰੇ ਜਾ ਕੇ ਪੇਸ ਲਾ ਕੇ ਤੇ ਪੰਗੇ ਲੈਣੇ ਆਪ, ਉਦੋਂ ਤੋਂ ਹਿੱਲ ਜੁੱਲ ਹੋ ਜਾਂਦੀ ਪੰਪਾਂ ਦੀ, ਫਿਰ ਕਹਿੰਦਾ ਬਾਈ ਇਹ ਵਧੀਆ ਨਹੀਂ ਚੱਲਦਾ ਯਾਰ ਹਜੇ।
ਹੂੰ।
ਜਦੋਂ ਹਾਂ ਫਿੱਟ ਕਰਕੇ ਦਿੱਤਾ, ਹੁਣ ਜਿਹੜਾ ਉਹ ਗੱਲ ਆ ਨਾ ਜਵਾਕਾਂ ਵਾਂਗੂ ਆਪ ਘਰੇ ਪੰਗੇ ਲੈਣੇ ਆ, ਫਿਰ ਅਗਲਾ ਕਹਿੰਦਾ ਬਾਈ ਯਾਰ ਸਹੀ ਨਹੀਂ, ਸੈੱਟ ਨਹੀਂ ਚੱਲਦਾ, ਫਿਰ ਉਹ ਉੱਥੇ ਕਰਕੇ ਦੇਣਾ ਪੈਂਦਾ ਸੈਟਿੰਗ।
ਹੁਣ ਕਿ ਜਿੱਥੇ ਫਿੱਟ ਕਰਕੇ ਤਾਂ ਉਹਦਾ। ਹਾਂ। ਹੂੰ ਹੂੰ ਹੂੰ।
ਇਹ ਆਏਂ ਆ ਵੀ ਘਰੇ ਆਪਦੀ ਕਲਾਕਾਰੀ ਨਹੀਂ ਦਿਖਾਉਣੀ ਚਾਹੀਦੀ, ਜਿਹੜਾ ਮਿਸਤਰੀ ਬੰਦਾ ਉਹ ਮਿਸਤਰੀ ਹੁੰਦਾ।
ਜਿੱਥੋਂ ਆਪਾਂ ਸੈੱਟ ਕਰਕੇ ਲਿਆਂਦਾ, ਤੈਨੂੰ ਬਾਂਹ ਚ ਚੱਲਦਾ ਦਿਖਾਦਾ, ਸਾਰਾ ਕੁਝ ਕਰਦਾ, ਤੂੰ ਘਰੇ ਆ ਕੇ ਛੇੜਖਾਨੀ ਕਿਉਂ ਕਰਦਾ?
ਹਾਂ ਹਾਂ
ਉਹ ਕੀੜਾ ਵੀ ਇਦੋਂ ਵੀ
ਕੀੜਾ ਫਿਰ ਨਾਲ ਦੇ,
ਸਹੀ ਗੱਲ ਆ।
ਗਾਂਹ ਨੂੰ ਵਧਾਵਾਂ ਔਰ ਛੇੜਾਂ,
ਹਾਂ
ਹਾਂ ਫਿਰ ਇੱਥੋਂ ਫਿਰ ਨਾਲ ਦੇ ਨੂੰ ਬਹਾ ਦੇਣਾ, ਨਾਲ ਦੇ ਨੇ ਕਹਿਣਾ ਨਹੀਂ ਯਾਰ ਉਹ ਗੱਲ ਨਹੀਂ ਬਣੀ, ਕਿਸੇ ਨੇ ਕਹਿ ਦੇਣਾ ਯਾਰ ਚੋਰ ਹੀ ਬਹੁਤ ਮਾਰਦਾ, ਕਿਸੇ ਨੇ ਕਹਿਣਾ ਮਾਰਦਾ ਹੀ ਨਹੀਂ।
ਹੂੰ
ਜਦੋਂ ਤੈਨੂੰ ਇੱਥੋਂ ਤਸੱਲੀ ਹੋ ਕੇ ਤੋਰਤਾ।
ਕੁੱਲ ਮਿਲਾ ਕੇ
ਦੁਨੀਆ ਨਹੀਂ ਜਿੱਤ ਸਕਦੇ ਆਪਾਂ, ਮੇਨ ਗੱਲ ਇਹ ਆ।
ਦੁਨੀਆ ਤੇ ਯਾਰ, ਦੁਨੀਆ ਜਿੱਤਣ ਆਇਆ ਸਿਕੰਦਰ, ਉਹ ਗੱਲ ਇਹ ਵੀ ਨਹੀਂ, ਇਹ ਤਾਂ
ਹੂੰ ਜਿੱਤੀ ਤਾਂ ਉਹ ਤੋਂ ਨਹੀਂ ਗਈ।
ਉਹ ਤੋਂ ਨਹੀਂ ਗਈ ਸੀਗੀ,
ਨਹੀਂ ਜਿੱਤੀ, ਇਹ ਤਾਂ ਹਿਸਾਬ ਕਿਤਾਬ ਨਾ ਬਾਬੇ
ਹੂੰ
ਆਪਾਂ ਤਾਂ ਫਿਰ ਬੰਦੇ ਆ।
ਦੀ ਮਿਹਰ।
ਹੂੰ
ਅਸੀਂ ਕਿਹਾ ਵੀਰੇ ਤੇ ਪਾਣੀ ਹੈਗਾ ਯਾਰ?
ਪਾਣੀ ਮੰਗਾਇਆ ਹੋਇਆ ਹੁੰਦੇ ਆ।
ਮੰਗਾਇਆ।
ਮੰਗਾਇਆ ਵਾ, ਠੀਕ ਆ।
ਹੂੰ
ਤੇ ਗਰਮ ਵਾਲਾ ਤਾਂ ਓਕੇ ਆ, ਤਾਂ ਹਿਸਾਬ ਕਿਤਾਬ ਹੀ ਹੈ ਨਾ।
ਜਮਾਂ ਹੀ ਸਿਸਟਮ ਹੀ। ਹੂੰ
ਇੱਕ ਗੱਲ ਜਿਹੜੀ ਤੂੰ ਦੱਸੀ ਇਹਦੀ ਸਪੀਡਾਂ ਵਾਲੀ, ਜੌਂਡੀਅਰ ਜਿੰਨੇ ਵੀਰਾਂ ਨੂੰ ਮੈਂ ਇਹ ਸਵਾਲ ਪੁੱਛਿਆ, ਜਿੰਨੇ ਵੀ ਅੱਜ ਤੱਕ ਮੇਰੇ ਕੋਲੇ ਵੀ ਜੌਂਡੀਅਰ,
ਹਾਂਜੀ ਹਾਂਜੀ
ਹਾਂਜੀ
ਗੇਅਰ ਚਾਹੀਦਾ ਇਹਨੂੰ ਚੌਥਾ ਕਿ ਨਹੀਂ
ਚਾਹੀਦਾ
ਚਾਹੀਦਾ।
ਚਾਹੀਦਾ?
ਚਾਹੀਦਾ।
ਕਿਉਂਕਿ ਜੇ ਚੌਥਾ ਹੋਵੇ, ਜਿਹੜੀ ਤੂੰ ਹੁਣ ਰੇਸ ਉਹ ਇੰਨੀ ਕੀਤੀ ਨਾ, ਲੋੜ ਨਾ ਪਵੇ
ਹੂੰ ਮੈਨੂੰ ਪਤਾ ਵੀ ਜੇ ਇਹਦਾ ਚੌਥਾ ਗੇਅਰ ਹੋਵੇ ਤੇ ਇੰਨੇ RPM ਹੋਣ, ਇਹ ਘੱਟੋ ਘੱਟ 70-80 ਤੇ ਜਾਵੇ ਟਰੈਕਟਰ।
ਜਾਵੇ,
ਇਹਨੂੰ ਇਹ ਰੋਡ ਸਪੀਡ ਵਾਸਤੇ ਗੇਅਰ ਚਾਹੀਦਾ ਯਾਰ।
ਜਾਂ ਤਾਂ ਅੱਡ ਹੀ ਲਾ ਦੇਣਾ,
ਹਾਂ ਮਤਲਬ ਜੇ ਯਾਰ ਇਹਨੂੰ ਹੁਣ ਹਾਈ ਸਪੀਡ ਕਰਦੇ ਫਿਰ ਹਵਾਈ ਦੇ ਕੰਮ ਨਹੀਂ ਰਹਿੰਦੇ।
ਫੇਰ ਉਧਰ ਕੰਮ ਖਰਾਬ ਹੁੰਦਾ।
ਹਾਂ
ਹੁਣ ਅਸੀਂ ਕਰਨ ਲੱਗੇ ਸੀ ਹਾਈ ਸਪੀਡ, ਇਹ ਕਹਿੰਦੇ ਯਾਰ ਆਪਾਂ ਉਹ ਚੱਕਰ ਪੈਂਦਾ।
ਹੂੰ ਫਿਰ ਤਾਂ ਹੀ ਨਹੀਂ ਕੀਤਾ, ਫਿਰ ਹਵਾਈ ਦੇ ਕੰਮ ਨਹੀਂ ਰਹਿਣਾ।
ਤੇਰਾ ਧਿਆਨ ਇੱਧਰ ਰਵੇ, ਫੋਨ ਤੇਰਾ ਉੱਧਰ ਚਲੇ ਗਿਆ ਸੀ, ਗਿਆ ਸੀ ਮੈਂ ਤੈਨੂੰ ਐਂਡ ਤੇ ਵਿਖਾ ਦੂੰ।
ਹਾਂ ਚੈੱਕ ਕਰ ਲਿਆ ਕਰਾਂ ਟਿਕਾ ਕੇ ਹੁਣ।
ਆਹੋ, ਠੀਕ ਆ। ਇਹਨੇ ਵੀਰੇ ਹੁਣ ਤੱਕ, ਚਲ ਪਹਿਲਾਂ ਤਾਂ ਇਹਨੇ ਰਿਪੇਅਰ ਕੀ ਕੱਢੀ ਆਣੀ, ਹੁਣ ਉਦੋਂ ਬਾਅਦ ਕੋਈ ਚੀਜ਼ ਨੇ ਤੋੜੀ ਹੋਵੇ, ਭੰਨੀ ਹੋਵੇ, ਕਿਤੋਂ ਵਗਿਆ ਹੋਵੇ?
ਕਲੱਚ ਪਲੇਟ ਤੋਂ ਬਿਨਾ ਜਮਾ ਹੀ ਨਹੀਂ ਆਪਾਂ ਪੱਟਿਆ ਟਰੈਕਟਰ।
ਯਾਰ ਆਹ ਵੀ ਸੱਚ ਮੈਨੂੰ ਦੱਸੀ, ਤੁਸੀਂ ਤੁਹਾਨੂੰ modification ਕਰਦੇ, modification ਕਰਤੀ, ਉਦੋਂ ਬਾਅਦ ਕਲੱਚ ਪਲੇਟ ਵੀ ਹੈਵੀ ਕਰਨੀ ਪੈਂਦੀ ਜਾਂ ਨਹੀਂ?
ਹਾਂਜੀ, ਕਰਨੀ ਪਊਗੀ ਬਾਈ, ਦੋ ਇੰਜਣ ਤਕੜਾ ਹੋ ਗਿਆ, ਸਲਿਪਿੰਗ ਦੇਊਗੀ ਦਊਗੀ।
ਵੀ ਜਿੰਨਾ ਚਿਰ ਚੱਲਦੀ ਉਹਨੂੰ ਆਪਦੀ ਓਰੀਜਨਲ ਨੂੰ ਚਲਾ ਲਓ, ਪਰ ਜਦੋਂ ਚੇਂਜ ਕਰਾਉਣੀ ਫਿਰ ਉਹਨੂੰ ਵੱਡੀ ਕਰ ਲਓ।
ਹਾਂ, ਵੈਸੇ ਯਾਰ ਚਲੋ ਆਉਂਦੀ ਤਾਂ ਤਕਰੀਬਨ ਫਰਾਂ ਵਾਲੀ ਆ, ਵੈਸੇ ਫਰਾਂ ਵਾਲੀ ਹੀ ਕਲੱਚ ਪਲੇਟ ਕਾਮਯਾਬ ਆ। ਮੇਰੇ ਸਵਰਾਜ ਦੇ ਨਾ ਪਹਿਲਾਂ ਗੋਲ ਸੀਗੀ, ਮੈਂ ਫਰਾਂ ਵਾਲੀ ਪਵਾਤੀ, ਉਹਦੀ ਅਜੇ ਪੈਚ ਨਹੀਂ ਬੈਠੀ ਸੀ ਉਨੀ।
ਹੂੰ ਹੂੰ
ਜਦੋਂ ਉਹਦੇ ਫਰਾਂ ਵਾਲੀ ਸੈੱਟ ਪੈ ਗਈ ਉਹ ਟਰੈਕਟਰ ਦੀ, ਉਦੋਂ ਪੈਕਅਪ ਬਹੁਤ ਵਧੀਆ ਬਣ ਗਈ ਸੀ। ਫਰਾਂ ਵਾਲੀ ਸਭ ਤੋਂ ਵਧੀਆ, ਚਾਰਾਂ ਵਾਲੀ ਪਾ ਦਿਓ, ਪੰਜਾਂ ਵਾਲੀ ਪਾ ਦਿਓ। ਵੈਸੇ ਤਕਰੀਬਨ ਜਿੰਨੇ ਵੀ ਟਰਾਲੀ ਖਿੱਚ ਮੁਕਾਬਲੇ ਤੇ ਆ, ਕੋਈ ਵੀ ਤਵੀਆਂ ਵਾਲੇ ਚੱਲਦੇ ਆ, ਚਾਰਾਂ ਵਾਲੀ ਵਧੀਆ ਚੱਲਦੀ ਆ ਕਲੱਚ ਪਲੇਟ।
ਹਾਂ ਤਾਂ ਸੱਤ ਸੱਤ ਵੀ ਤੁਰੇ ਜਾਂਦੇ।
ਸੱਤ ਵਾਲੀ ਆਏ ਆ, ਸੱਤ ਵਾਲੀ ਹਵਾ ਕਿੱਥੋਂ ਦਊਗੀ, ਚਾਰਾਂ ਵਾਲੀ ਹਵਾ ਦਊਗੀ।
ਹੂੰ, ਹਾਂ, ਤੇਰੀ ਗੱਲ ਮੈਂ ਸਮਝ ਗਿਆ, ਹੀਟ ਹੋਣ ਦਾ ਟੈਨਸ਼ਨ।
ਹਾਂ, ਉਹਦੇ ਵਿੱਚ ਸਪੇਸ ਆ ਨਾ। ਹਾਂ, ਹੀਟ ਵਾਸਤੇ ਸੱਤਾਂ ਦੇ ਵਿੱਚ ਉਹਦੀ ਸਪੇਸ ਹੈ ਨਹੀਂ, ਉਹਨੇ ਹਵਾ ਨਹੀਂ ਦੇਣੀ ਅੰਦਰ, ਠੀਕ ਆ। ਉਹ ਗਰਮ ਹੋਣ ਦੀ ਵੱਧ ਸ਼ਿਕਾਇਤ ਆ, ਜਿਹੜੀ ਚਾਰਾਂ ਵਾਲੀ ਉਹ ਹਵਾ ਦਊਗੀ। ਤਕਰੀਬਨ ਜਿੰਨੇ ਵੀ ਮਿਸਤਰੀ ਆ, ਸ਼ਾਇਦ ਤੁਸੀਂ ਜਾਣਦੇ ਹੋਗੇ ਬਾਪੂ ਝੰਡੇਵਾਲ ਵਾਲੇ ਨੂੰ, AK47 group ਵਾਲੇ, ਜਿਨ੍ਹਾਂ ਦਾ ਸਟੈਂਡਰਡ ਚੱਲਦਾ ਸੀ ਪਹਿਲੀਆਂ 'ਚ, ਉਹ ਆਪਣੇ ਰਿਸ਼ਤੇਦਾਰ ਆ ਉਹ, ਉਹਨਾਂ ਨੇ ਸਾਨੂੰ ਕਿਹਾ ਸੀ ਹਮੇਸ਼ਾ ਚਾਰਾਂ ਵਾਲੀ ਪਾਓ ਕਲੱਚ ਪਲੇਟ, ਤੇ ਚਾਰਾਂ ਵਾਲੀ ਕਾਮਯਾਬ ਵੀ ਹੋਈ ਆ।
ਹੂੰ ਹੂੰ
ਇੱਕ ਟਰੈਕਟਰ।
ਉਹ ਤੇਰੀ ਗੱਲ ਮੇਰੇ ਸਮਝ ਚ ਆ ਗਈ, ਪਤਾ ਨਹੀਂ ਵੀਰਾਂ ਦੇ ਆਈ ਕਿ ਨਹੀਂ।
ਹੂੰ
ਹੁਣ ਆਹ ਪਲੇਟ ਲਾ ਲਓ, ਆਹ ਚਾਰ ਲਾ ਲਓ, ਉਹਨੂੰ ਗੈਪ ਵੀ ਚਾਹੀਦਾ ਹਵਾ।
ਹੂੰ ਹੂੰ ਗੈਪ ਵੀ ਚਾਹੀਦਾ ਹਵਾ ਵਾਸਤੇ।
ਜੇ ਸਾਰੇ ਭਰਤਾ ਆਹ ਚੀਜ਼ ਨੂੰ ਐਂ ਹੀ ਚਲਾਇਆ ਤਾਂ ਗਰਮ ਹੋ ਜੂ, ਹਵਾ ਹੀ ਨਹੀਂ ਮਿਲਣੀ।
ਹਾਂ, ਤੇ ਗਰਮ ਹੋਊਗਾ। ਹਾਂਜੀ, ਇੱਕ ਆਪਣਾ ਮਿੱਤਰ ਆ ਮਨਵੀਰ ਘੱਲ ਕਲਾਂ ਦੇ ਨਾਮ ਤੇ ਟਰੈਕਟਰ ਚੱਲਦਾ ਸੋਨਾਲੀਕਾ।
ਹੂੰ
ਹੁਣ ਉਹ ਟਰੈਕਟਰ ਚੱਲਦਾ ਤਵੀਆਂ ਉਹ ਤੇ ਦੂਜਾ ਟਰਾਲੀ ਖਿੱਚ ਮੁਕਾਬਲੇ, ਉਹ ਟਰੈਕਟਰ ਨੇ ਪਹਿਲਾ ਨੰਬਰ ਵੀ ਪਾਇਆ, ਉਹ ਆਪਾਂ ਤਿਆਰ ਕਰਕੇ ਦਿੱਤਾ ਹੋਇਆ ਵਾ, ਹੁਣ ਛੱਡ ਦੇ।
ਛੱਡ ਦੇ ਇਹਨੂੰ। ਹੂੰ
ਤੇ ਉਹ ਟਰੈਕਟਰ ਨੇ ਪਹਿਲਾ ਨੰਬਰ ਵੀ ਪਾਇਆ। ਉਹ ਪਹਿਲਾਂ ਕਲੱਚ ਤੋਂ ਮਾਰ ਖਾਂਦਾ ਸੀ,
ਪਾਣੀ ਪਿਆ ਦੋ ਯਾਰ।
ਹੂੰ
ਵਿੱਚੋਂ ਟਰੈਕਟਰ ਪੂਰਾ ਸੈੱਟ ਕਰਤਾ ਜੀ ਅਸੀਂ, ਪੂਰਾ ਵਧੀਆ ਚੱਲਦਾ ਸੀਗਾ।
ਵੀ ਇਕੱਲਾ ਕਲੱਚ ਨਹੀਂ।
ਹਾਂ, ਉਹ ਤੇ ਫਿਰ ਅਸੀਂ ਚਾਰਾਂ ਫਰਾਂ ਵਾਲੀ ਉਹਦੇ ਕਲੱਚ ਪਲੇਟ ਪਾਈ
ਤੇ ਉਹ ਚੱਲਦਾ
ਹੂੰ
ਕਰਕੇ ਉਹਨੂੰ ਪੂਰਾ।
ਵੀ ਟਰੈਕਟਰ ਦੱਸਦਾ
ਤੇ ਉਹ ਇੱਕ ਗੱਲ ਹੋਰ ਆ, ਜਦੋਂ ਉਹਦਾ ਕਲੱਚ ਨੱਪਣਾ ਨਾ ਤੇ ਮਿੱਡ ਗਾਰਡ ਨੂੰ ਹੱਥ ਪਾ ਕੇ ਨੱਪਣਾ ਪੈਂਦਾ, ਇੰਨਾ ਟਾਈਟ ਆ ਕਲੱਚ ਉਹਦਾ।
ਹੂੰ ਵੀ ਕੈੜਾ ਜ਼ਿਆਦੇ ਹੈ।
ਬਸ। ਹਾਂ, ਤੇ ਉਹ ਗੱਲ ਆ ਵੀ ਮਾੜੇ ਬੰਦੇ ਸਾਡੇ ਵਰਗੇ ਤੋਂ ਐਵੇਂ ਕਹਦਾ ਨਹੀਂ ਗੇਅਰ ਪੈਂਦਾ ਉਹਦਾ, ਉਹ ਜਿੰਮ ਜੁੰਮ
ਬਹੁਤ ਜ਼ਿਆਦਾ ਜੀ।
ਹੂੰ
ਲਾਉਂਦਾ ਕਰਕੇ ਉਹ ਹੁੰਦੜ ਜਿਹਾ ਹੈਗਾ ਵਾ,
ਉਹਦਾ ਸਰੀਰ ਥੋੜਾ ਜਿਹਾ ਭਾਰਾ।
ਹੂੰ
ਤੇ ਉਹ ਖਿੱਚ ਕੇ ਗੇਅਰ ਪਾਉਂਦਾ, ਤੇ ਉਹ ਇੰਨਾ ਵਧੀਆ ਟਰੈਕਟਰ ਚੱਲਦਾ। ਉਹਨੇ ਪਹਿਲਾ ਨੰਬਰ ਪਾਇਆ। ਹੁਣ ਉਹ ਕਰਦਾ ਖੇਤੀਬਾੜੀ ਆ ਮੁੰਡਾ, ਤੇ ਪਰ ਉਹ ਹੁਣ ਦੋ ਮੇਲੇ ਸਟਾਰਟ ਹੋ ਗਏ ਫੇਰ ਲਾਊਗਾ, ਪਰ ਉਹਨੇ ਪਹਿਲਾ ਨੰਬਰ ਪਾ ਕੇ ਮਾਂ ਦੇ ਪੁੱਤ ਨੇ ਫੇਰ ਹਟਿਆ ਉਹ।
ਹੂੰ ਫੇਰ ਲਓ, ਉਹ ਨਜ਼ਰ ਲੱਗਾ ਰਿਹਾ।
ਯਾਰ ਮੈਂ ਕਿਹਾ ਬਾਈ ਉਹਦਾ ਟਰੈਕਟਰ ਉਹਨੇ ਘੱਟੋ ਘੱਟ 5 ਲੱਖ ਰੁਪਈਆ ਟਰੈਕਟਰ ਤੇ ਲਾਤਾ ਮੇਲਿਆਂ ਦੇ ਵਿੱਚ ਹੀ।
ਦਿਲ 'ਚ ਸੀ ਵੀ ਮੈਂ ਪਾਉਣਾ ਹੀ ਪਾਉਣਾ ਵਾ ਪਹਿਲਾ ਨੰਬਰ।
ਹੂੰ
ਜਿੱਤਦਾ ਨਹੀਂ ਸੀ ਟਰੈਕਟਰ, ਮਤਲਬ ਹਿੰਮਤ ਨਹੀਂ ਹਾਰੀ ਬੰਦੇ ਨੇ। ਜਿੱਦਣ ਅਸੀਂ ਜਿੱਤਿਆ ਉਹਨੂੰ ਉਦੋਂ ਹੀ 1 ਵਜੇ 2 ਵਜੇ ਰਾਤ ਦੇ ਸੀਗੇ, ਅਸੀਂ ਉਹਨੇ ਪੈਰੋਂ ਬੰਦੇ ਨੂੰ ਦੂਜਾ ਵਧਾਈਆਂ ਦਿੱਤੀਆਂ ਵੀ ਮਿੱਤਰਾ ਤੇਰੀ ਅੱਜ ਜਿੱਤ ਹੋ ਗਈ, ਹਾਂ ਮਿਲ ਗਿਆ।
ਹੂੰ ਵੀ ਤੇਰੀ ਅੱਜ ਮਿਹਨਤ ਨੂੰ ਫਲ ਮਿਲ ਗਿਆ।
ਮਿਲ ਗਿਆ।
ਹਾਂ।
ਉਦਣ ਸਾਰੇ ਟਰੈਕਟਰ ਚੱਲੇ ਸੀ, ਐ ਨਹੀਂ ਸੀ ਕੋਈ ਘਰੇ ਸੀਗੇ ਟਰੈਕਟਰ, ਜਿੰਨੇ ਵੀ ਸਾਰੇ ਨਾਮੀ ਟਰੈਕਟਰ ਚੱਲਦੇ ਆ, ਸਾਰੇ ਟਰੈਕਟਰ ਚੱਲੇ, ਤੇ ਉਹ ਟਰੈਕਟਰ ਨੇ ਸਾਰੇ ਟਰੈਕਟਰਾਂ ਦਾ ਟਾਈਮ ਭੰਨ ਕੇ ਨੰਬਰ ਪਾਇਆ ਪਹਿਲਾਂ।
ਹੂੰ ਹੂੰ ਸਵਾਦ ਆ ਗਿਆ।
ਮਨਵੀਰ ਘੱਲ ਕਲਾਂ ਦੇ ਨਾਮ ਤੇ ਉਹਦੀ ਆਈਡੀ ਹੈ ਮੁੰਡੇ ਦੀ।
ਕਿੰਨਾ ਟਾਈਮ ਚੱਲਦਾ ਰਿਹਾ, ਉਹ ਬੰਦੇ ਦੇ ਮਨ 'ਚ ਸੀ ਵੀ ਮੈਂ ਪਹਿਲਾਂ ਪਾਉਣਾ ਹੀ ਪਾਉਣਾ, ਤੇ ਉਹ
ਮੈਂ ਉਹੀ ਤਾਂ ਕਹਿਣਾ। ਹੂੰ
ਪਾਉਣਾ ਹੀ ਪਾਉਣਾ।
ਮਹਾਰਾਜ ਨੇ ਦੇਖ ਲਓ ਪਹਿਲਾਂ ਪਵਾ ਵੀ ਦਿੱਤਾ।
ਸਬਰ ਦਾ ਫਲ।
ਉਹਨੇ ਹਾਰ ਨਹੀਂ ਛੱਡੀ ਆਪਦੀ।
ਹੂੰ
ਹੂੰ, ਬਹੁਤ ਵਧੀਆ ਉਹਦਾ ਟਰੈਕਟਰ ਚੱਲਦਾ।
ਆ ਜਾ ਵੀ ਜੱਟਾ ਪਿੱਛੇ।
ਇਹਦਾ ਵੀ ਮੈਨੂੰ ਇਹਦਾ ਧਿਆਨ ਰੱਖਿਓ ਸੱਚ, ਆਹ ਚੀਜ਼ਾਂ ਦਾ। ਉਸਤਾਦ, ਜਿਹੜੇ ਵੀਰ ਵੀਡੀਓ ਵੇਖਦੇ ਉਹ ਵੀ ਧਿਆਨ ਰੱਖਿਓ, ਆਹ ਚੀਜ਼ਾਂ ਦਾ ਨਾ ਹਮੇਸ਼ਾ ਧਿਆਨ ਰੱਖਿਓ ਸੀਜ਼ਨ ਤੋਂ ਪਹਿਲਾਂ ਤੇ ਬਾਅਦ ਚੋਂ ਵੀ, ਜਦੋਂ ਧਵਾਉਣਾ ਟਰੈਕਟਰ ਉਦੋਂ ਵੀ। ਜੇ ਇੱਧਰ ਦੀ ਜੌਂਡੀਅਰ ਦੇ ਪਿੱਛੇ ਪਾਣੀ ਪੈ ਜਾਂਦਾ ਤੇ ਮੁੜ ਕੇ 20 ਤੋਂ 25 ਹਜ਼ਾਰ ਦਾ ਨੁਕਸਾਨ ਆ, ਤੇ ਜੇ ਪਾਣੀ ਨਾਲ ਬ੍ਰੇਕਾਂ ਚੱਲ ਗਈਆਂ ਜਾਂ ਹੋਰ ਕੋਈ ਚੱਲ ਗਿਆ, ਫਿਰ ਤਾਂ ਪਤਾ ਨਹੀਂ ਕਿੰਨੇ ਦੀ ਲੋਟਰੀ ਨਿਕਲਣੀ ਆ।
ਸਮਾਨ ਹੀ ਬਹੁਤ ਮਹਿੰਗਾ ਇਹਦਾ ਤਾਂ, ਬਹੁਤ ਜ਼ਿਆਦਾ ਮਹਿੰਗਾ ਜੀ।
ਹਾਂ, ਤੇ ਉਹ ਮਾੜਾ ਧਿਆਨ ਰੱਖ ਲਿਆ ਕਰੋ ਇਹਦੇ ਬੂਟਾਂ ਦਾ।
ਹਾਂਜੀ ਹਾਂਜੀ।
ਲਿਫਟ ਪੁੱਛਣ ਲੱਗਾ ਸੀ ਇਹਦੀ, ਕਿਵੇਂ ਆ?
ਲਿਫਟ ਬਹੁਤ ਵਧੀਆ ਵਾ। ਇਹਦੇ ਨਾਲ ਅਸੀਂ, ਸਾਡੇ ਕੋਲੇ ਮਸ਼ੀਨ ਆ ਆਲੂ ਵਾਲੀ, ਅਸੀਂ ਤਾਂ ਉਹ ਤੇ ਜੋ ਕੇ ਵੇਖਿਆ ਸੀਗਾ ਸਭ ਤੋਂ ਜ਼ਿਆਦਾ,
ਵੀ ਚੱਕਦਾ।
ਹਾਂਜੀ ਹਾਂਜੀ।
ਕਿਉਂਕਿ ਰੋਟਾਵੇਟਰ ਦਾ weight ਵੱਧ ਤੋਂ ਵੱਧ 7-8 ਕੁਇੰਟਲ ਹੋਊਗਾ।
ਇੰਨਾ ਕੀ?
ਮੇਰੇ ਕੋਲੇ ਟਾਈਗਰ ਦੀ ਮਸ਼ੀਨ ਆ ਟਿੰਡਾਂ ਵਾਲੀ ਬੀਜਣ ਵਾਲੀ, ਉਹਦਾ 5.5 ਤੋਂ 6 ਕੁਇੰਟਲ ਵਜਨ ਆ ਮਸ਼ੀਨ ਦਾ। ਲੰਮੀ ਬਹੁਤ, ਵੱਡੀ ਬਹੁਤ ਆ, ਜਿਵੇਂ ਉਹ ਥੰਮ ਆ ਇੰਨੀ ਦੂਰ ਆ।
ਲਾਮ ਚ ਪਛਾਣ। ਹਾਂ,
ਹਾਂਜੀ, ਲਾਮ ਚ ਬਹੁਤ ਲੰਮੀ ਆ ਉਹ।
ਉਹਦੇ ਵਿੱਚ 8 ਗੱਟੇ ਆਲੂਆਂ ਦੇ ਪੈਂਦੇ ਆ।
ਕਿੰਨਾ ਵਜਨ ਹੋ ਗਿਆ?
8 ਗੱਟੇ ਵੇਖ ਲਓ, 50 ਕਿੱਲੋ ਦਾ ਗੱਟ ਹੁੰਦਾ ਹੈ।
50 50 ਹੋ ਗਏ, 4 ਕੁਇੰਟਲ ਹੋ ਗਿਆ।
ਠੀਕ ਆ, 4 ਕੁਇੰਟਲ ਉਹ, ਬਾਕੀ ਰੇਹ ਪੈਣਾ ਉਹ ਚ 2 ਗੱਟੇ ਢਾਈ, 11 ਕੁਇੰਟਲ ਦੇ ਨੇੜੇ ਵਾ।
5 4 9, 9 ਤੇ 10 11। ਹਾਂ,
ਤੇ ਇਹ ਚੋਕ ਰੇਸ ਤੇ ਵਧੀਆ ਚੱਕਦੀ, ਸਾਨੂੰ ਵਧੀਆ ਲੱਗੀ ਇਹਦੀ ਲਿਫਟ।
ਵਧੀਆ ਚੱਕਰ।
ਸਾਨੂੰ ਇਹਦੇ ਨਾਲੋਂ ਸਾਨੂੰ ਜ਼ਿਆਦਾ ਸਵਰਾਜ ਦੀ ਲਿਫਟ ਵਧੀਆ ਲੱਗਦੀ, ਉਹ ਬਹੁਤ ਵਧੀਆ ਲਿਫਟ ਨੂੰ, ਬਾਹਲਾ ਵਧੀਆ ਵਾ ਟਰੈਕਟਰ ਲਿਫਟ ਨੂੰ ਤਾਂ ਬਹੁਤ ਵਧੀਆ।
ਉਹ ਇਦਾਂ ਵਧੀਆ ਲੱਗੀ।
ਮੈਂ 2018 ਚ ਨਹੀਂ, ਮੈਂ ਹਾਂ 21-22 ਚ ਲਿਆ ਸਵਰਾਜ।
ਹੂੰ
ਅੱਜ ਤੱਕ ਨਾ ਆਪਾਂ ਉਹਦਾ ਰਿੰਗ ਪਾਟਿਆ ਵੇਖਿਆ, ਨਾ ਕਦੇ ਉਹਦੀ ਸੀਲ ਵੇਖੀ ਲਿਫਟ ਲੁਫਟ ਵਾਲੀ, ਕਦੇ ਪਰਵਾਹ ਨਹੀਂ, ਜਿੱਥੇ ਬੰਨ ਕੇ ਸਿੱਟਤੀ ਫੁੱਲ ਸੈਂਸਿੰਗ ਕਰਦਾ ਵਾ।
ਹੂੰ ਹੂੰ
ਉਹਦੀ ਲਿਫਟ ਸਾਨੂੰ ਇਦੋਂ ਵੀ ਜ਼ਿਆਦਾ ਕਾਮਯਾਬ ਲੱਗੀ, ਪਰ ਇਹ ਵੀ ਲਿਫਟ ਨੂੰ ਬਹੁਤ ਵਧੀਆ ਟਰੈਕਟਰ।
ਇਹ ਵੀ ਵਧੀਆ, ਇਹ ਆਪਦੀ ਜਗ੍ਹਾ ਵਧੀਆ।
ਹਾਂ,
ਹੂੰ।
ਮੇਰਾ ਵੀਰ ਹੁਣ ਇਸ ਗੱਲੋਂ ਨਾ ਗੁੱਸਾ ਕਰ ਜੋ, ਉਹ ਵੀ ਵਧੀਆ, ਇਹ ਵੀ ਵਧੀਆ,
ਉਹ ਆਪਦੀ ਇਹ ਵੀ ਵਧੀਆ ਦੋਨੇ।
ਬਸ ਸਾਰੀ ਬਾਰੇ ਅਸੀਂ ਕਿਸੇ ਨੂੰ ਮਾੜਾ
ਸਾਰੇ ਵਧੀਆ।
ਪਹਿਲੀ ਗੱਲ ਆਪਾਂ ਇਹ
ਨਹੀਂ ਕਹਿੰਦੇ।
ਹਾਂ ਹਾਂ
ਗੱਲ, ਟਰੈਕਟਰ ਸਾਰੇ ਵਧੀਆ, ਕਿਸੇ ਨੂੰ ਆਪਾਂ ਨਿੰਦਦੇ ਨਹੀਂ, ਕਿਉਂਕਿ ਅਸੀਂ ਤਾਂ
ਅਸੀਂ ਕਹਿੰਦੇ
ਹੂੰ ਇਹ ਆਪਦੀ ਚੀਜ਼ ਦੇ ਤਜਰਬੇ ਦੱਸਦੇ ਪਏ ਆ।
ਸਾਰਿਆਂ ਦੀ modification ਕਰਦੇ
ਆਪਣੇ ਕੋਲੇ ਸਾਰੇ ਹੀ ਖੜੇ ਆ ਬਈ,
ਹਾਂ।
ਹਾਂ,
ਸਾਰੇ ਹੀ ਸਵਰਾਜ ਵੀ, ਫਾਰਮ ਟਰੈਕ ਵੀ ਆ, ਜੌਂਡੀਅਰ ਵੀ ਆ, ਹੋਲੈਂਡ ਵੀ ਆ, ਸਾਰੇ ਹੀ ਖੜੇ ਆਪਣੇ।
ਸਾਡੇ ਸਾਰੇ ਹੀ ਆਪਦੇ ਟਰੈਕਟਰ, ਅਸੀਂ ਆਪਦਿਆਂ ਨੂੰ ਮਾੜਾ ਹੀ ਨਹੀਂ, ਸਾਰੇ ਹੀ ਖੜੇ, ਅਸੀਂ ਆਪਦਾ ਕਿਸੇ ਦਾ ਕੋਈ ਟਰੈਕਟਰ ਨਹੀਂ ਮੰਨਦੇ।
ਆਪੋ ਆਪਣੀ ਜਗ੍ਹਾ ਯਾਰ। ਹੁਣ ਇੱਕ ਚੀਜ਼ ਦਾ ਕੰਪੈਰੀ, ਹੁਣ ਉਹ ਗੱਲ ਆ ਜਾਂਦੀ ਹੈ ਵੀ ਇਹਦੇ ਚ ਅਲੱਗ ਕੁਆਲਿਟੀ, ਇਹ ਵੀਰ ਚ ਅਲੱਗ ਏ, ਮੇਰੇ ਚ ਅਲੱਗ ਏ, ਉਹ ਗੱਲ ਕਰਦੇ ਪਏ ਆ।
ਹੂੰ। ਹਾਂਜੀ।
ਮਾੜਾ ਨਹੀਂ ਕਹਿੰਦੇ ਮੇਰਾ ਵੀਰ, ਗੁੱਸਾ ਨਾ ਕਰਿਆ ਕਰੋ, ਵਾਰ-ਵਾਰ ਕਹਿੰਦੇ ਆ।
ਹੂੰ, ਸਾਰੇ ਆਪਦੀ ਜਗ੍ਹਾ ਤੇ ਸਹੀ ਆ, ਸਾਡੇ ਕੋਲ ਤਾਂ ਸਾਰੇ ਟਰੈਕਟਰ ਖੜੇ ਆ। ਜੇ 60 ਨੂੰ ਮਾੜਾ ਕਰਾਂਗੇ, 60 ਸਾਡੇ ਖੜਾ, ਫੋਰਡ ਨੂੰ ਕਵਾਂਗੇ, ਫੋਰਡ ਸਾਡੇ ਘਰੇ ਖੜਾ, ਜੌਂਡੀਅਰ ਖੜਾ।
ਜੋ ਬਸ ਆਪਾਂ ਕਹਿੰਦੇ ਆ ਵੀ ਉਹ 'ਚ ਕੋਈ ਮਾੜੀ ਮੋਟਾ ਔਗਣ ਹੈਗਾ, ਆਪਾਂ ਦੱਸ ਦਿੰਨੇ ਆ ਚ ਔਗਣ ਵੀ ਗੁਣ ਵਾਲੀ ਗੱਲ, ਗੁਣ ਤਾਂ ਗੁਣ ਹੈਗੇ ਹੀ ਆ ਟਰੈਕਟਰ।
ਹੂੰ। ਤੇ ਪੰਜੇ ਉਂਗਲ ਆ ਫੜਾ ਦੇ ਭਾਈ, ਬਰਾਬਰ ਨਹੀਂ ਹੋਈਆਂ ਪੰਜੇ ਉਂਗਲਾਂ ਕਿਤੇ, ਨਾ ਹੀ ਹੋਣੀਆਂ ਜੀ।
ਹਾਂ, ਪੰਜੇ ਉਂਗਲਾਂ ਮੈਂ ਰੱਖ ਦਿੰਦਾ, ਨਾ ਹੋਈਆਂ ਤੇ ਨਾ ਹੀ ਹੋਣੀਆਂ। ਇਹ ਗੱਲ ਤਾਂ ਐ ਹੀ ਆ।
ਜੇ ਹੁਣ ਮੈਂ ਕਹਦਾ ਮੇਰਾ ਟਰੈਕਟਰ ਤਾਂ ਸਾਰਾ ਕੁਝ ਕਰਦਾ, ਨਹੀਂ ਕਰਦਾ ਹੀ ਨਹੀਂ, ਨਹੀਂ ਕਰ ਸਕਦਾ।
ਨਹੀਂ ਨਹੀਂ, ਕਿਸੇ ਨਾ ਕਿਸੇ ਗੱਲ ਤੋਂ ਤਾਂ ਪਿੱਛੇ ਹੈਗਾ ਨਾ, ਤੇ ਕਿਸੇ ਕਿਸੇ ਗੱਲ ਤੋਂ ਅੱਗੇ ਹੈਗਾ।
ਹੈਗਾ ਅੱਗੇ ਹੈਗਾ।
ਅੱਗੇ ਵੀ ਹੈਗਾ, ਸਹੀ ਹੈ,
ਜਿਹੜੀ ਇਹ ਚ ਕੁਆਲਿਟੀ ਨਹੀਂ ਉਹ ਚ ਹੋਣੀ ਹੈ, ਜਿਹੜੀ ਉਹਦੇ ਚ ਨਹੀਂ ਉਹ ਇਹ ਚ ਹੋਣੀ ਹੈ।
ਹਾਂ, ਸਵਾ ਕਲਾ ਸੰਪੂਰਨ ਤਾਂ ਕੋਈ ਵੀ ਨਹੀਂ ਹੈਗਾ।
ਇਹ ਤਾਂ ਗੱਲ ਹੈ।
ਕੋਈ ਵੀ ਨਹੀਂ ਹੁੰਦਾ।
ਚਲੋ, ਤੇ ਆਹ ਰੇਡੀਅਲ ਟਾਇਰਾਂ ਦਾ ਵੀ ਮੈਨੂੰ ਦੱਸੀ ਹੁਣ, ਕਿਉਂਕਿ ਤੇਰੇ ਤੋਂ ਇਹ ਵਾਲੇ ਸਵਾਲ ਦੱਸਾਂ ਕਿਉਂ ਪੁੱਛਦਾ ਪਿਆ।
ਹਾਂਜੀ
ਤੁਸੀਂ ਕਰਦੇ ਹੋ ਮੋਡੀਫਿਕੇਸ਼ਨ,
ਹਾਂਜੀ,
ਹਾਂਜੀ।
ਇਹ ਟਾਇਰਾਂ ਦਾ ਜ਼ਿਮੀਂਦਾਰ ਨੂੰ ਬੈਨੀਫਿਟ ਹੈਗਾ ਜਾਂ ਨਹੀਂ ਹੈਗਾ?
ਵੀਰੇ ਵੁਹਾਈ ਨੂੰ ਇਹ ਟਾਇਰ ਇੱਕ ਨੰਬਰ ਆ। ਆਹ ਟਾਇਰ ਤੁਹਾਨੂੰ ਲੱਗਦੇ ਆ ਵੀ 4 ਸਾਲ ਹੋ ਗਏ, 4.5 ਸਾਲ ਪਾਏ ਨੂੰ ਆਹ ਟਾਇਰ।
ਇਹ ਤਾਂ ਮੈਂ ਵੀ ਵੈਸੇ ਵੀਰਾਂ ਨੂੰ ਦੱਸਦਾ ਨਾ, ਮੇਰੇ ਵਾਲਿਆਂ ਨੂੰ 8 ਕੇ 9 ਸਾਲ ਹੋ ਗਏ ਨੇ।
ਘਸਾਈ ਆ ਟਾਇਰ ਦੀ ਜਮਾ ਨਹੀਂ।
ਹੂੰ
ਆਪਣੇ ਬਜ਼ੁਰਗਾਂ ਦੇ, ਆਪਣੇ ਮੁੰਡਿਆਂ ਦੇ, ਚੱਲ ਮੁੰਡੇ ਦਾ ਪਵਾ ਕੇ ਇਹ ਰਾਜੀ ਹੋਈ ਆ, ਬਜ਼ੁਰਗਾਂ ਦੇ ਮਨ 'ਚ ਇਹ ਤਵੱਕਾ ਇਹ ਟਾਇਰ ਵਿਕਦਾ ਨਹੀਂ।
ਹੂੰ ਹੂੰ
ਮੈਂ ਕਹਿੰਦਾ ਵੀ ਜਦੋਂ ਵਿਕੂਗਾ ਚਾਰ ਪੈਸੇ ਛੱਡ ਕੇ ਜਾਊਗਾ ਦੂਜੇ ਟਾਇਰ ਨੂੰ।
ਹੂੰ
ਜਦੋਂ ਯਾਰ ਉਹ ਟਾਇਰ 50,000 ਦਾ ਵਾ ਤੇ ਇਹ ਆਪਾਂ ਪਾਉਂਦੇ 70,000 ਦਾ, ਇਹ ਮਹਿੰਗਾ ਵਾ ਤੇ ਮਹਿੰਗਾ ਹੀ ਵਿਕੂਗਾ ਇਹ ਯਾਰ।
ਹੂੰ। ਯਾਰ ਨਾ ਵਿਕੇ, ਉਹ 5 ਸਾਲ ਚੱਲਦੇ ਨੇ, ਚੱਲ ਹੀ 10 ਸਾਲ ਜਾਣਾ।
ਪਰ ਬੁਹਾਈ ਇਹਦੀ ਬੁਹਾਈ ਇੱਕ ਨੰਬਰ ਆ, ਠੀਕ ਆ।
ਹੂੰ
ਉਹ ਟਾਇਰ ਆਪਣੇ ਆਏ ਆ, ਆਪਣੇ ਮੇਨ ਗੱਲ ਜਦੋਂ ਆਪਾਂ ਮੰਡੀ ਦੇ ਟਰੈਕਟਰ ਵੇਚਣਾ, ਕੋਈ ਵੀ ਵੇਚਣਾ, ਦੱਸਾਂ ਕੀ ਖਾਸੀਅਤ ਆ ਬਾਈ?
ਹੂੰ
MRF ਦੇ ਟਾਇਰ ਆ ਟਰੈਕਟਰ ਨੂੰ, ਗੁੱਡੀਅਰ ਦੇ ਟਾਇਰ ਆ ਟਰੈਕਟਰ ਨੂੰ, ਕਿਉਂਕਿ ਆਪਣੇ ਪਹਿਲਿਆਂ ਤੋਂ ਬਜ਼ੁਰਗ ਮੁੱਢੋਂ ਮੁੱਢੀ ਉਹੀ ਟਾਇਰ ਵਰਤਦੇ ਰਹੇ ਆ।
ਹੂੰ ਹੂੰ। ਓਏ ਓਏ ਓਏ, ਦੋ ਤਿੰਨ ਬ੍ਰਾਂਡ।
ਹੁਣ ਯਾਰ ਨਵੇਂ ਆਏ ਆ ਟਾਇਰ, ਆਪਾਂ ਨੂੰ ਵਰਤ ਕੇ ਵੇਖਣ, ਅਸੀਂ ਆਹ ਵਰਤੇ ਸਾਨੂੰ ਇਹ ਵਧੀਆ ਲੱਗਦੇ ਆ।
ਇਹ ਕਿਹੜਾ ਬ੍ਰਾਂਡ ਆ?
ਇਹ ਅਲਾਇੰਸ ਦਾ ਵਾ।
ਅਲਾਈਅੰਸ ਤੇ ਆਈ ਇਹ,
ਬਹੁਤ ਚੱਲਦਾ ਪਿਆ, ਬਹੁਤ
ਹਾਂਜੀ,
ਬਹੁਤ ਚੱਲਦਾ।
ਚੱਲਦਾ। ਹੂੰ। ਇਹ ਕਿੰਨੇ ਚੜੇ ਸੀਗੇ ਜੋੜੀ ਇਹ ਦੋਨੇ?
ਇਹ ਉਦੋਂ ਚੜੀ ਸੀਗੀ 65-66 ਹਜ਼ਾਰ ਚ ਚੜੀ ਸੀ ਇੰਨੀ।
65 66 ਪਿਛਲੇ ਦੋਨੇ, ਪਿਛਲੇ ਦੂਜੇ ਨਹੀਂ ਕੱਟੇ ਗਏ ਸੀ?
ਹਾਂ ਦੋਨੇ
ਵਿੱਚ ਕਟਾਈ ਸੀ।
ਕਟਾਏ ਸੀ।
ਵਿੱਚ ਉਹ ਅੱਡ ਕਟਾਈ ਸੀ, ਮਤਲਬ ਇਹਦੀ ਕੀਮਤ ਦੱਸੀ ਆ 65-66 ਹਜ਼ਾਰ ਸੀਗੀ, ਇੰਨੀ ਕੁ ਸੀਗੀ।
ਅੱਛਾ, ਇਹਦੀ ਕੀਮਤ ਹੁਣ ਤਾਂ ਮੈਨੂੰ ਲੱਗਦਾ ਇਹ ਵੀ ਮਹਿੰਗੇ ਹੋ ਗਏ ਸਾਰੇ ਹਨਾ ਹੁਣ ਤਾਂ।
ਹਾਂ ਮਹਿੰਗੇ ਹੋ ਗਏ ਹੋਣਗੇ, ਪਰ ਐਂ ਆ ਵੀ ਵਧੀਆ ਚੀਜ਼ ਆ, ਸਾਨੂੰ ਭਾਈ ਨੂੰ ਵਧੀਆ ਲੱਗੀ।
ਵਧੀਆ ਨੂੰ ਖਚਾਈ ਨੂੰ ਜੰਮ ਕੇ ਤੁਰਦਾ, ਸੜਕ ਤੇ ਨਹੀਂ ਬੁੜਕਦਾ।
ਟਰੈਕਟਰ ਐਂ ਨਹੀਂ ਬੁੜਕੀ ਜਾਂਦਾ, ਜੰਮ ਕੇ ਬੜਾ ਚੱਲ।
ਦੂਜੇ ਟਾਇਰ ਆ ਉਹ ਸੜਕ ਤੇ ਬੁੜਕ, ਸਾਡੇ ਸਾਰਿਆਂ ਦੇ ਰੇਡੀਅਲ ਪਏ ਆ।
ਪਰ ਐਂ ਆ ਵੀ ਇਹ ਮਾੜਾ ਟਰੈਕਟਰ ਨਹੀਂ ਖਾਈਦਾ, ਇਹ ਤਾਂ ਐਂ ਵੀ ਟਰਬੋ ਟਰਬੋ ਲੱਗੀ ਹੋਵੇ ਫੇਰ ਆ ਟਰੈਕਟਰ।
ਵਧੀਆ। ਹਾਂ, ਜਿਹਦੀਆਂ ਅੰਦਰਾਂ 'ਚ ਜਾਨ ਆ, ਖਿੱਚੂ ਉਹ ਹੀ।
ਜਦੋਂ ਨਾ ਕੇਮ ਪਵਾਲੀ ਟਰਬੋ ਲਵਾ ਲਿਆ, ਤੁਸੀਂ ਚੈੱਕ ਕਰਿਓ ਇਹਨੂੰ, ਬਿਨਾਂ ਰੇਸ ਤੋਂ ਪਹਿਲੇ ਚ ਮਸਾਂ ਤੁਰਦਾ, ਦੂਜਾ ਪਾ ਦੇ ਬੰਦਾ, ਤੀਜਾ ਪਾ ਦੇ ਬੰਦਾ।
ਹੂੰ ਹੂੰ
ਬੰਦ।
ਤੇ ਪਹਿਲਾਂ ਉਹੀ ਤੁਰਿਆ ਫਿਰਦਾ ਸੀ, ਤੀਜਾ ਪਾ ਕੇ ਤੋਰਦੇ, ਰੇਸ ਹੀ ਨਾ ਕਰ, ਉਹੀ ਤੁਰ ਪੈਂਦਾ ਸੀ।
ਪਹਿਲਾਂ ਇੱਕ ਗੱਲ ਹੋਰ ਆ, ਇਹ ਟਾਇਰ 16 ਦਾ ਵਾ, ਇਹਨੂੰ ਸਿੰਪਲ ਟਾਇਰ ਦੇ 17 ਦੇ ਬਰਾਬਰ ਖੜਾ ਦਿਓ, 17 ਦੇ ਟਾਇਰਾਂ ਜਿੱਡਾ ਵਾ ਉਚਾਈ 'ਚ।
ਹੂੰ ਹੂੰ। ਉਧਰ ਧਿਆਨ। ਹਾਂ, ਉਚਾਈ 'ਚ ਚੌੜਾ ਵੀ ਆ,
ਇਹ ਇੰਨਾ ਕੁ ਫਰਕ ਆ ਵੀ ਹਾਂ ਚੌੜਾ ਤਾਂ ਜ਼ਿਆਦਾ ਐਂ ਆ ਨਾ, ਘੱਟੋ ਘੱਟ 4 ਉਂਗਲਾਂ ਦਾ ਫਰਕ ਪੈ ਜਾਂਦਾ
ਚੌੜਾ
ਫਰਕ ਹੈਗਾ।
ਫਰਕ। ਇਹਦੀ ਗ੍ਰਿਪਿੰਗ ਜ਼ਿਆਦੇ ਆ, ਟਰਾਲੇ ਟਰੂਲੇ ਨੂੰ ਪੂਰਾ ਕਾਮਯਾਬ ਆ। ਜਿੱਥੇ ਗ੍ਰਿਪ ਅੜ ਗਿਆ, ਜਿੱਦਾਂ ਪੱਕੇ ਤੇ ਐਂ ਨਹੀਂ ਵੀ ਸਲੀਪਿੰਗ ਘੀਸੀਆਂ ਜਿਹੀਆਂ ਕਰੂਗਾ, ਜਿੱਥੇ ਅੜ ਗਿਆ ਐਂ ਇੱਟਾਂ ਪੱਟ ਲਿਆਊਗਾ, ਐਂ ਨਹੀਂ ਵੀ ਸਲਿੱਪ ਦੇਣ ਲੱਗ ਜੂ, ਛੱਡਦਾ ਨਹੀਂ,
ਹੂੰ। ਛੱਡਦਾ ਨਹੀਂ। ਫਿਰ ਇਹਦੀ ਇੱਕ ਚੀਜ਼ ਹੋਰ ਆ, ਇਹ ਗੁੱਡੀ ਨਹੀਂ ਛੇਤੀ ਇਹਦੀ ਪੱਟੀ ਜਾਂਦੀ ਹੈ ਨਾ, ਲਚਕ ਵਾਲੀ ਆ।
ਜਮੇ ਨਹੀਂ ਪੱਟੀ ਜਾਂਦੀ, ਲਚਕ ਵਾਲੀ ਗੁੱਡੀ।
ਹੂੰ। ਵੀ ਗੁੱਡੀ ਗੱਡੀ
ਇੱਕ ਗੱਲ ਹੋਰ ਹੈ, ਇਹ 'ਚ ਭਾਵੇਂ 25 ਪਾਉਂਡ ਹਵਾ ਕਰ ਲਾ, ਭਾਵੇਂ 15 ਕਰ ਲਾ।
ਲੈ ਰਹਿਣਾ ਨਾ ਚਾਬੀ, ਲੈ ਹੀ ਜਾ ਚਾਬੀ, ਢਿੱਡ ਜਿਹਾ ਐਂ ਹੀ ਰਹਿਣਾ ਹਨਾ।
ਆਹ ਦੇਖ ਲਓ,
ਇਹ ਨਹੀਂ ਇਹਦਾ, ਪਰ ਇੰਨਾ ਵੀ ਟਰੈਕਟਰ ਚਲਾਉਣ ਦਾ ਸਵਾਦ ਜਾਂਦਾ, ਲਾਰਾ ਨਹੀਂ ਪੈਂਦਾ।
ਦਮਨ ਪਾਣੀ ਪਿਆ ਦੇ।
ਉਖਲੀ ਨਹੀਂ ਪੈਂਦੀ, ਸਵਾਦ ਹੁੰਦਾ, ਪੈਲੀ 'ਚ ਵੀ ਜੰਮ ਕੇ ਤੁਰੀ ਜਾਂਦਾ ਟਰੈਕਟਰ। ਉਹ ਬੁੜਕੀ ਜਾਣਾ ਕਿਤੇ ਲੰਮੇ ਥਾਂ ਤੇ ਜਾਣਾ, ਬੁੜਕੀ ਜਾਣਾ, ਸਵਾਦ ਹੀ ਨਹੀਂ, ਇਹਨੇ ਜੰਮ ਕੇ ਹੀ ਤੁਰੀ ਜਾਣਾ ਟਰੈਕਟਰ।
ਹੂੰ। ਵੱਖੀਆਂ ਪੋਲੀਆਂ ਹੋ ਜਾਂਦੀਆਂ ਦੂਜੇ ਟਰੈਕਟਰ।
ਹੋਰ ਜੀ, ਅਸੀਂ
ਸਹੀ ਗੱਲ।
ਆ ਜਾ ਵੀ।
ਮਾਨਸੇ ਗਏ ਆ ਟਰੈਕਟਰ ਲੈ ਕੇ ਰੇਡੀਅਲ ਦੇ ਟਾਇਰਾਂ 'ਚ, ਪਤਾ ਹੀ ਨਹੀਂ ਕਿਵੇਂ,
ਹਾਂ ਹਾਂ, ਤੂੰ ਉਧਰ ਧਿਆਨ ਦੇ, ਤੂੰ ਨਾ ਮੇਰੇ ਪਿੱਠ ਕਰ ਲੈਣਾ। ਹਾਂ ਫੇਰ
ਪਤਾ ਹੀ ਲੱਗਿਓ ਕਿਵੇਂ ਮਾਨਸੇ ਪਹੁੰਚੇ ਰੇਡੀਅਲ ਦੇ ਟਾਇਰਾਂ 'ਚ, ਆਰਾਮ ਨਾਲ ਗਿਆ ਟਰੈਕਟਰ, ਬਹੁਤ ਸੋਹਣਾ ਚੱਲਦਾ ਟਰੈਕਟਰ ਜੀ।
ਉਹ ਯਾਰ ਇਹ ਤਾਂ ਸ਼ੌਕਰ ਬਣ ਜਾਂਦੇ ਆ ਹਨਾ, ਵੀ ਜਿਵੇਂ ਸ਼ੌਕਰ ਲੱਗੇ ਹੁੰਦੇ ਨਾ ਟਰੈਕਟਰ ਦੇ, ਉਹ ਹਿਸਾਬ ਕਿਤਾਬ ਹੋ ਜਾਂਦਾ।